ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਸ਼੍ਰੋਮਣੀ ਕਮੇਟੀ ਦੀ ਜਦੋਂ ਮੀਟਿੰਗ ਖਤਮ ਹੋਈ, ਉਸ ਤੋਂ ਬਾਅਦ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਗਈ ਸ਼੍ਰੋਮਣੀ ਕਮੇਟੀ ਵੱਲੋਂ, ਤੇ ਇਸੇ ਦੌਰਾਨ ਉਹਨਾਂ ਨੇ ਗੱਲ ਕੀਤੀ, ਕਹਿੰਦੇ ਵੀ ਪ੍ਰੈਸ ਵਾਲੇ ਕਹਿੰਦੇ ਖਬਰਾਂ ਬਹੁਤ ਵਧਾ ਚੜਾ ਕੇ ਲਾਉਂਦੇ ਆ। ਕਹਿੰਦੇ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਮੈਂ ਜਥੇਦਾਰ ਸਾਹਿਬ ਨੂੰ ਮਿਲ ਸਕਦਾ, ਕਿਸੇ ਸਮਾਗਮ 'ਚ ਅਸੀਂ ਜੇ ਇਕੱਠੇ ਹੋ ਗਏ ਆ, ਉੱਥੇ ਸਾਡੀ ਮੁਲਾਕਾਤ ਹੋਈ ਆ, ਤੇ ਕਹਿੰਦੇ ਵਧਾ ਚੜਾ ਕੇ ਦੱਸਿਆ ਜਾਂਦਾ। ਫਿਰ ਨਾਲੇ ਕਹਿੰਦੇ ਕਹਿੰਦੇ ਵੀ ਜਦੋਂ ਇਹ ਹੈਡਿੰਗ ਬਣਾਉਂਦੇ ਆ, ਜਿਹਨੂੰ ਆਪਾਂ ਥੰਬਨੇਲ ਕਹਿੰਦੇ ਆ, ਕਹਿੰਦੇ ਬਹੁਤ ਕਰਾਰੇ ਬਣਾਉਂਦੇ ਆ, ਇੰਨੀ ਗੱਲ ਹੁੰਦੀ ਨਹੀਂ ਆ ਜਿੰਨੀ ਇਹ ਵਧਾ ਚੜਾ ਕੇ ਦੱਸਦੇ ਆ। ਤੇ ਨਾਲ ਹੀ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਹੋਰ ਕੀਤੀ, ਬੜੀ ਅਹਿਮ ਗੱਲ ਹੈ ਜਿਹਦੇ ਉੱਤੇ ਆਪਾਂ ਚਰਚਾ ਕਰਨੀ ਆ, ਉਹ ਇਹ ਆ ਵੀ ਇਕਵੰਜਾ ਲੱਖ ਜਿਹੜੀਆਂ ਵੋਟਾਂ ਬਣੀਆਂ ਨੇ ਸਿੱਖਾਂ ਦੀਆਂ, ਗੁਰਸਿੱਖਾਂ ਦੀਆਂ, ਜਿਨ੍ਹਾਂ ਨੇ sgpc ਦੀਆਂ ਚੋਣਾਂ ਦੇ ਵਿੱਚ ਹਿੱਸਾ ਲੈਣਾ, ਕਹਿੰਦੇ ਇੱਕ ਵਾਰੀ ਇਹਦੀ ਚੰਗੀ ਤਰ੍ਹਾਂ ਜਾਂਚ ਕਰਾ ਲਓ ਵੀ ਇਹ ਜਿਹੜੇ ਵੋਟਰਸ ਨੇ ਇਹ ਮੁਕੰਮਲ ਤੌਰ ਤੇ ਗੁਰੂ ਕੇ ਸਿੱਖ ਨੇ ਜਾਂ ਸਹਿਜਧਾਰੀ ਨੇ ਜਾਂ ਕੌਣ ਨੇ, ਵੀ ਏਦਾਂ ਨਾ ਹੋਵੇ ਵੀ ਲੋਕ ਸਭਾ ਤੇ ਵਿਧਾਨ ਸਭਾ ਦੀ ਇਲੈਕਸ਼ਨ ਲਿਸਟ ਦੇ ਵਿੱਚੋਂ ਜਿਹੜੀਆਂ ਉਹ ਕੁਝ ਜਿਹੜੇ ਵੋਟਰਸ ਆ ਉਹ ਸ਼ਾਮਲ ਕੀਤੇ ਗਏ ਹੋਣ। ਇਹ ਦੋ ਸਵਾਲ ਫਿਲਹਾਲ ਭੱਟੀ ਸਾਹਿਬ ਤੁਹਾਡੇ ਤੋਂ ਜਾਣਨੇ ਚਾਹਾਂਗੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਧਾਮੀ ਸਾਹਿਬ ਨੇ ਗੱਲ ਕੀਤੀ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਆਪਾਂ ਗੱਲ ਕੀਤੀ ਸੀ, ਸ਼ੰਕਾ ਪ੍ਰਗਟ ਕੀਤਾ ਸੀ ਵੀ ਜਥੇਦਾਰ ਦੀ ਬਦਲੀ ਦਾ।
ਹੂੰ
ਪਹਿਲੀ ਗੱਲ ਤੇ ਇਹਨਾਂ ਨੇ ਮੀਟਿੰਗ ਚੰਡੀਗੜ੍ਹ ਰੱਖੀ ਸੀ, ਮੁੜ ਕੇ ਪੋਸਟਪੋਨ ਕਰਕੇ ਫਿਰ ਕੱਲ੍ਹ ਕਿਤੇ ਫੋਨ ਕਰਕੇ ਇਹਨਾਂ ਫਿਰ ਅੰਮ੍ਰਿਤਸਰ ਰੱਖ ਲਈ। ਵੀ ਜਿਹੜਾ ਕੰਮ ਜਾ ਕੇ ਕਰਨਾ ਸੀ ਚੰਡੀਗੜ੍ਹ, ਇਹਦਾ ਮਤਲਬ ਉਹ ਸਿਰੇ ਨਹੀਂ ਚੜਿਆ। ਤੇ ਮੈਂ ਇਸ ਮੰਚ ਤੋਂ ਆਪਣੇ ਸਰੋਤਿਆਂ ਤੇ ਦਰਸ਼ਕਾਂ ਨੂੰ ਦੱਸ ਦਿਆਂ, ਜਿਸ ਦਿਨ ਹਾਊਸ ਦੇ ਵਿੱਚ ਅਠਾਈ ਤਰੀਕ ਨੂੰ ਇਹਨਾਂ ਨੇ ਕਿਹਾ ਸੀ ਵੀ ਇੱਕ ਸਲਾਹਕਾਰ ਬੋਰਡ ਬਣਾਵਾਂਗੇ ਅਸੀਂ ਜਥੇਦਾਰ ਅਕਾਲ ਤਖਤ ਲਈ, ਤੇ ਸਭ ਤੋਂ ਪਹਿਲਾਂ ਆਪਾਂ ਟਿੱਪਣੀ ਕੀਤੀ ਸੀ ਵੀ ਜਦੋਂ ਜਥੇਦਾਰ ਨੇ ਬੋਰਡ ਕਿਹਾ ਨੀਗਾ ਤੇ ਇਹਨਾਂ ਨੂੰ ਕੀ ਅਧਿਕਾਰ ਬਣਾਉਣ ਦਾ। ਆਪਾਂ ਇਹ ਵੀ ਗੱਲ ਕੀਤੀ ਸੀ ਵੀ ਫਿਰ ਜਥੇਦਾਰ ਨੂੰ ਛੋਟਾ ਸਮਝਿਆ ਜਾ ਰਿਹਾ ਵਾ, ਕਿੱਥੇ ਸੁਪਰੀਮ ਮੰਨਦੇ ਆ ਤੇ ਤੁਸੀਂ ਠੋਸ ਰਹੇ ਉੱਤੇ ਬੋਰਡ ਦਾ।
ਹੂੰ
ਫਿਰ ਦੂਸਰੀ ਗੱਲ ਆਪਾਂ ਅਗਲੀ ਇਹ ਗੱਲ ਕੀਤੀ ਸੀ ਵੀ ਉਹਦੇ ਵਿੱਚ ਮੈਂਬਰ ਕੌਣ ਹੋਣਗੇ? ਸੁੱਚਾ ਸਿੰਘ ਲੰਗਾਹ, ਵਿਰਸਾ ਸਿੰਘ ਵਲਟੋਹਾ, ਉਹਦੇ ਵਿੱਚ ਚਮਰਜੀ ਅਮਰਜੀਤ ਸਿੰਘ ਚਾਵਲਾ, ਰਜਿੰਦਰ ਸਿੰਘ ਮਹਿਤਾ, ਸੁਰਜੀਤ ਸਿੰਘ ਭੇਟੇਵੱਡ ਜਿਹਦੇ ਬੇਟੇ ਦੀ ਸ਼ਾਦੀ 'ਚ ਦਾਰੂ ਦੇ ਤੇ ਮੁਰਗ ਮੁਸੱਲਮ ਦੇ ਖੁੱਲ੍ਹੇ ਗੱਫੇ ਵਰਤਾਏ ਗਏ ਸੀਗੇ, ਭਗਵੰਤ ਸਿੰਘ ਸਿਆਲਕਾ, ਲਾਈਕ this member, Gurcharan Singh Grewal ਇਹ ਮੈਂਬਰ ਹੋਣਗੇ।
ਉਸ ਤੋਂ ਬਾਅਦ ਪ੍ਰਧਾਨ ਨੂੰ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਦੇਣਾ ਦੱਸਣਾ ਪਿਆ ਵੀ ਭਾਈ ਪੰਜ ਮੈਂਬਰ ਪਹਿਲਾਂ ਉਹ 'ਚ ਹੈਗੇ ਨੇ, ਛੇ ਅਸੀਂ ਹੋਰ ਦੇਣੇ, ਉਹ ਬੁੱਧੀਜੀਵੀ ਵਰਗ ਦੇ ਹੋਣਗੇ, ਉਹਨਾਂ ਨੂੰ ਕਹਿਣਾ ਪਿਆ। ਲੇਕਿਨ ਜਿਹੜੀ ਗੱਲ ਆਪਾਂ ਗੱਲ ਕਹੀ ਸੀ ਵੀ ਜਥੇਦਾਰ ਨੇ ਤੇ ਮੰਗ ਕੀਤੀ ਨਹੀਂ, ਤੇ ਇਹ ਕਿਵੇਂ ਕਹਿ ਸਕਦੇ ਨੇ ਭਾਈ ਤੁਸੀਂ ਜਿਹੜੀ ਆ ਉਹ ਅਸੀਂ ਬੋਰਡ ਬਣਾ ਕੇ ਦੇ ਰਹੇ ਹਾਂ। ਤੇ ਇਹ ਗੱਲ ਬਕਾਇਦਾ ਤੌਰ ਤੇ ਜਿਸ ਦਿਨ ਬੁੱਧੀਜੀਵੀਆਂ ਦੀ ਤੇ ਪੱਤਰਕਾਰਾਂ ਦੀ ਇੱਕ ਮੀਟਿੰਗ ਹੁੰਦੀ ਆ, ਤੇ ਜਥੇਦਾਰ ਨੇ ਪ੍ਰਧਾਨ ਨੂੰ ਕਿਹਾ ਕਿ ਮੈਂ ਇਹਦੀ ਮੰਗ ਕੀਤੀ ਸੀ ਤੁਹਾਡੇ ਕੋਲੋਂ? ਤੇ ਪ੍ਰਧਾਨ ਕੋਲੇ ਕੋਈ ਜਵਾਬ ਨਹੀਂ ਸੀਗਾ। ਪ੍ਰਧਾਨ ਸਾਹਿਬ ਇਹ ਗੱਲ ਕਹਿੰਦੇ ਅਸੀਂ ਬਿਲਕੁਲ ਨਿਰਪੱਖ ਗੱਲ ਕਰਕੇ ਪਾਰਦਰਸ਼ੀ ਕੋਈ ਨਹੀਂ ਕਰਦੇ, ਭਾਈ ਨਿਰਪੱਖ ਤੁਸੀਂ ਨਹੀਂ ਗੱਲ ਕਰਦੇ। ਤੁਸੀਂ ਜਥੇਦਾਰ ਦੀ ਮੀਟਿੰਗ 'ਚ ਗਏ, ਤੁਸੀਂ ਚਿੱਠੀ ਜਿਹੜੀ ਮੰਗਵਾਈ ਉਹਨੂੰ ਕਹਿ ਕੇ ਮੰਗਵਾਈ ਵੀ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਉਹਨੂੰ ਚਿੱਠੀ ਕਿਉਂ ਨਹੀਂ ਭੇਜੀ ਗਈ? ਫੇਰ ਤੁਸੀਂ ਚਿੱਠੀ ਲੈ ਕੇ ਗਏ ਹੋ ਵੀ ਆਹ ਵੇਖੋ ਜੀ ਮੈਨੂੰ ਚਿੱਠੀ ਭੇਜੀ ਗਈ, ਜਥੇਦਾਰ ਨੇ ਭੇਜਤੀ, ਆਜੋ ਤੁਸੀਂ ਵੀ ਆਜੋ, ਕੋਈ ਗੱਲ ਨਹੀਂ। ਅਗਲੀ ਗੱਲ ਕਰਦੇ ਹਾਂ। ਫਿਰ ਉੱਥੇ ਜਥੇਦਾਰ ਨੇ ਕਹਿਣਾ ਪਿਆ ਭਾਈ ਮੈਂ ਤੁਹਾਨੂੰ ਬੋਰਡ ਬਣਾਉਣ ਵਾਸਤੇ ਕਿਹਾ ਨਹੀਂ, ਫਿਰ ਤੁਸੀਂ ਆਪ ਨਹੀਂ ਕਿਉਂ ਕਰਦੇ ਹੋ? ਕੋਈ ਜਵਾਬ ਨਹੀਂ। ਫਿਰ ਜਿਹੜੇ ਉੱਥੇ ਬੁੱਧੀਜੀਵੀ ਵਰਗ ਦੇ ਲੋਕ ਆਏ ਜੀ, ਅਸੀਂ ਨਹੀਂ ਕਹਿ ਰਹੇ, ਉਹਨਾਂ ਦੀਆਂ ਯੂਟਿਊਬ ਤੇ ਜਿਹੜੇ ਟਾਕਸ ਪਈਆਂ ਨੇ, ਉਹਨਾਂ ਦੇ ਪ੍ਰੋਗਰਾਮ ਪਈ ਨੇ। ਸਰਬਜੀਤ ਸਿੰਘ ਜਿਹੜਾ ਸੰਧੂ ਸੀਗਾ, ਜਿਹਨੂੰ ਅਸੀਂ ਸੋਲ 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 ਕਹਿੰਦੇ ਆ, ਇੰਜੀਨੀਅਰ ਸਰਬਜੀਤ ਸਿੰਘ ਸੋਹਲ ਚੰਡੀਗੜ੍ਹ ਤੋਂ ਆਏ ਸੀ ਤੇ ਹਰਸਿਮਰਨ ਸਿੰਘ ਆਏ ਸੀ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਗੱਲ ਕਹੀ ਵੀ ਪ੍ਰਧਾਨ ਨੇ ਉੱਥੇ ਪਹਿਲਾਂ ਸਪੀਚ ਕੀਤੀ ਵੀ ਨਹੀਂ ਜੀ ਅਕਾਲ ਤਖਤ ਤੋਂ ਸਿਰਫ ਜਿਹੜੀ ਆ ਉਹ ਧਾਰਮਿਕ ਸੇ ਲੱਗ ਸੀ, ਸੁਖਬੀਰ ਨੂੰ ਰਾਜਸੀ ਨਹੀਂ। ਅਜੇ ਤੁਸੀਂ ਕਹੀ ਜਾਂਦੇ ਹੋ ਵੀ ਅਸੀਂ ਗੱਲ ਹੀ ਕੋਈ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ, ਵਟ ਨੌਨਸੈਂਸ। ਇਸ ਕਰਕੇ ਜਿਹੜੇ ਗੱਲ ਇਹਨਾਂ ਨੇ ਗੱਲ ਕਹੀ ਹੈ ਵੀ ਬੜੇ ਸਵਾਦਲੇ ਟਾਈਟਲ ਕੱਢਦੇ ਨੇ ਪੱਤਰਕਾਰ ਜਦੋਂ ਕਰਦੇ, ਮੈਨੂੰ ਪੁੱਛਦੇ ਨੇ। ਭਾਈ ਪੁੱਛੀਏ ਤੁਹਾਨੂੰ ਤਦ ਜੇ ਤੁਸੀਂ ਆਪਣਾ ਫੋਨ ਚੁੱਕੋ। ਤੁਹਾਡਾ ਇੱਕ ਉਸ ਦੀ ਸਤਬੀਰ ਸਿੰਘ ਲਾਇਆ ਤੁਸੀਂ, ਉਹਨੂੰ ਜਦੋਂ ਫੋਨ ਕਰ ਦਈਏ ਉਹਨੇ ਫੋਨ ਕਦੇ ਚੁੱਕਿਆ ਹੀ ਨਹੀਂ। ਤੇ ਮੈਂ ਕਹਿੰਦਾ ਵੀ ਜਿਹੜੇ ਬੰਦੇ ਨੇ ਤੀਹ ਸਾਲ ਆਪਣੀ ਨੌਕਰੀ ਦੇ ਵਿੱਚ ਕੱਖ ਨਹੀਂ ਸਵਾਰਿਆ sgpc ਦਾ, ਉਹ ਇਹਦਾ ਓਐਸਡੀ ਬਣ ਕੇ ਕੀ ਸਵਾਰੂ ਇੱਥੇ? ਰਿਟਾਇਰ ਬੰਦੇ ਲਾਏ ਨਾਲ। ਇਹਦਾ ਮਤਲਬ ਸ਼੍ਰੋਮਣੀ ਕਮੇਟੀ 'ਚ ਕੋਈ ਵੀ ਇਹਨਾਂ ਨੇ ਜਿਹੜਾ ਭਰਤੀ ਕੀਤੀ ਹੈ, ਸ਼੍ਰੋਮਣੀ 'ਚ ਕੋਈ ਵੀ ਬੰਦਾ ਕਾਬਲ ਨਹੀਂ ਹੈਗਾ ਜਿਹੜਾ ਇਹਦਾ ਪੀਏ ਲੱਗ ਸਕੇ, ਜਿਹੜਾ ਮੰਨਣ ਦਾ ਪੀਏ ਲੱਗ ਸਕੇ। ਇੱਥੇ ਹੀ ਬਸ ਨਹੀਂ, ਸਾਡੇ ਕੋਲ ਇਨਫੋਰਮੇਸ਼ਨ ਇਹ ਆ ਵੀ ਜਿਹੜਾ ਮੰਨਣ ਦਾ ਪੀਏ ਆ, ਪ੍ਰਾਈਵੇਟ ਪੀਏ ਜਿਹੜਾ ਉਹ ਜਿਹੜਾ ਹਜ਼ਾਰ ਆਲਮ ਸੀ ਉਹਦੀ ਬਲੈਕ ਕੈਟ ਆ, ਸਾਰੀ ਦੁਨੀਆ ਨੂੰ ਪਤਾ ਇਸ ਗੱਲ ਦਾ। ਉਹਨੇ ਇੱਕ ਵਾਰੀ ਇਲੈਕਸ਼ਨ ਵੀ ਲੜੀ ਸੀ sgpc ਤੇ ਬਕਾਇਦਾ ਤੌਰ ਤੇ ਸਰਬਜੀਤ ਸਿੰਘ ਮੱਕੜ ਨੇ ਉਹਨੂੰ ਫਿਰ ਪਲੋਸ ਪਲਾਸ ਕੇ, ਮੈਂ ਪਲੋਸ ਪਲਾਸ ਕੇ ਸ਼ਬਦ ਵਰਤਿਆ ਵੀ ਕਈ ਗੱਲਾਂ ਹੋਰ ਚ ਹੋ ਗਈਆਂ ਨੇ, ਉਹਨੂੰ ਬਿਠਾ ਲਿਆ ਸੀ। ਤੇ ਜੇ ਹਜ਼ਾਰ ਆਲਮ ਦੇ ਆਪ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਬਣ ਸਕਦਾ ਤੇ ਉਹਦੀ ਜਿਹੜੀ ਘਰਵਾਲੀ ਮੰਤਰੀ ਬਣ ਸਕਦੀ ਹੈ, ਤੇ ਛੋਟੀ ਜਿਹੀ ਗੱਲ ਹੈਗੀ ਆ ਵੀ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਦਾ ਪ੍ਰਾਈਵੇਟ ਪੀਏ ਇੱਕ ਬਲੈਕ ਕੈਟ ਜਿਹਨੇ ਕਈ ਮੁੰਡੇ ਮਰਵਾਏ ਹੋਣ, ਸਿੱਖ ਮੁੰਡੇ ਮਰਵਾਏ ਹੋਣ। ਤੁਸੀਂ ਧਾਮੀ ਸਾਹਿਬ ਸਾਡੀ ਜ਼ਬਾਨ ਨਾ ਖੁਲਾਓ, ਚੰਗੀ ਗੱਲ ਇਹੋ ਹੀ ਹੈ। ਤੁਸੀਂ ਗੱਲ ਕਰੋ ਪਾਏਦਾਰ ਜਿਹੜੀ ਤੁਹਾਡੀ ਬਣਦੀ ਹੈ। ਪਹਿਲਾਂ ਤੇ ਤੁਸੀਂ ਆਪਣੀ ਪੰਥ 'ਚ ਸ਼ਮੂਲੀਅਤ ਕਰਾਓ। ਤੁਸੀਂ ਪੰਥਕ ਨਹੀਂ, ਤੁਹਾਡਾ ਪਰਿਵਾਰ ਪੰਥਕ ਨਹੀਂ, ਤੁਹਾਡਾ ਪਰਿਵਾਰ ਜਿਹੜਾ ਵਾ ਉਹ ਪਤਿਤ। ਪਹਿਲਾਂ ਤੇ ਉਹਨਾਂ ਨੂੰ ਸਿੱਖ ਬਣਾਓ ਤੇ ਫਿਰ ਦੂਜਿਆਂ ਤੇ ਟਿੱਪਣੀ ਕਰੋ। ਮੈਂ ਤੇ ਗੱਲ ਕਹੂੰਗਾ ਵੀ ਤੁਹਾਨੂੰ ਤੇ ਨੈਤਿਕਤਾ ਦੇ ਆਧਾਰ ਤੇ ਬਿਨਾਂ ਕਿਸੇ ਦੇਰੀ ਤੋਂ ਅਸਤੀਫਾ ਦੇ ਕੇ ਘਰ ਨੂੰ ਚਲੇ ਜਾਣਾ ਚਾਹੀਦਾ। ਮੈਂ ਆਪਣਾ ਘਰ ਨਹੀਂ ਸੰਭਾਲ ਸਕਿਆ, ਮੈਨੂੰ ਕੋਈ ਅਧਿਕਾਰ ਨਹੀਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨ ਦਾ। ਅਗਲੀ ਗੱਲ, ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਰੌਲਾ ਪਾਇਆ, R S S, B J P, Aam Aadmi Party, Congress, ਉਹ ਬੀਬੀ ਜਗੀਰ ਕੌਰ ਦੀ ਮਦਦ ਕਰ ਰਹੀਆਂ ਨੇ ਤੇ ਵੋਟਾਂ ਧਾਮੀ ਸਾਹਿਬ ਉਹਨਾਂ ਤੁਹਾਨੂੰ ਪਾਈਆਂ ਨੇ, ਬੀਬੀ ਜਗੀਰ ਕੌਰ ਨੂੰ ਨਹੀਂ ਪਾਈਆਂ।
ਹੂੰ
ਜੇ ਲੋੜ ਪਊ ਤੇ ਪ੍ਰੂਫ ਵੀ ਤੁਹਾਨੂੰ ਦੇ ਦਿਆਂਗੇ। ਉਹ ਤੁਹਾਨੂੰ ਪਾਈਆਂ ਨੇ। ਤੁਸੀਂ ਫਿਰ ਕਿਹਾ ਜੀ ਮੈਂ ਲਿਟੀਗੇਸ਼ਨ 'ਚ ਪੈਣਾ ਨਹੀਂ ਚਾਹੁੰਦਾ, ਪੈ ਜਾਓ। ਤੁਸੀਂ ਇਹ ਤੋਂ ਵੱਧ ਕਰ ਵੀ ਕੀ ਸਕਦੇ ਹੋ? ਲਿਟੀਗੇਸ਼ਨ ਪੈਣ ਤੋਂ ਇਲਾਵਾ ਜਾਂ ਕਿਸੇ ਦੇ ਮੁਕੱਦਮਾ ਦਰਜ ਕਰਾਉਣ ਤੋਂ ਬਾਅਦ ਤੁਸੀਂ ਕਰ ਵੀ ਕੀ ਸਕਦੇ ਹੋ? ਜੇ ਤੁਹਾਡੇ ਬੰਦੇ ਇੱਥੇ ਆ ਕੇ ਖਰਮਸਤੀਆਂ ਕਰਨ, ਉਹਨਾਂ ਤੇ ਮਾਫੀ, ਉਹਨਾਂ ਦੇ ਤੁਸੀਂ ਬੋਰਡ ਬਣਾ ਦਿੰਦੇ, ਸਾਰੀ ਸਬ ਕਮੇਟੀ ਆਪ ਫੈਸਲਾ ਕਰੂਗੀ ਤੇ ਮੁੜ ਕੇ ਜੁਰਮਾਨਾ ਪਾ ਕੇ ਬਹਾਲ ਕਰ ਦਿੰਦੇ ਹੋ। ਮੈਂ ਇਹੋ ਜਿਹੀਆਂ ਗੱਲਾਂ ਜੇ ਕਰਾਂ ਤੁਹਾਡੇ ਸਾਹਮਣੇ ਤੇ ਮੇਰੇ ਖਿਆਲ ਤੁਹਾਨੂੰ ਰਾਤ ਨੀਂਦ ਨਾ ਆਵੇ। ਸ਼੍ਰੋਮਣੀ ਕਮੇਟੀ ਦੀਆਂ ਪ੍ਰਕਰਮਾਂ ਦੇ ਵਿੱਚ ਮੱਕੜ ਦੇ ਟਾਈਮ ਤੇ ਕੀ ਹੋਇਆ ਸੀਗਾ? ਤਿੰਨ ਸੌ ਅਠਾਈ ਸਰੂਪਾਂ ਦੇ ਤੁਹਾਨੂੰ ਜਥੇਦਾਰ ਅਕਾਲ ਤਖਤ ਨੇ ਇਨਕੁਆਇਰੀ ਕਰਕੇ ਕਿਹਾ ਵੀ ਇਹਨਾਂ ਬੰਦਿਆਂ ਤੇ ਪਰਚਾ ਦਰਜ ਕਰਾਓ ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਪਹਿਲਾਂ ਤੁਸੀਂ ਉਹ ਮਤਾ ਪਾਸ ਕਰਤਾ, ਮੁੜ ਕੇ ਵਾਪਸ ਲੈ ਲਿਆ ਵੀ ਨਹੀਂ ਜੀ ਸਾਡੀ ਕਮੇਟੀ ਗੁਰੀ ਕਿਉਂ? ਉਹ ਚ ਕਈ ਤੁਹਾਡੇ ਵੱਡੇ ਵੱਡੇ ਮੁਰਗੇ ਫਸਣੇ ਸੀਗੇ। ਮੁਰਗੇ ਇਸ ਕਰਕੇ ਖਾਣਾ ਪੀਣਾ ਜਾਣਦੇ ਆ, ਜਿਹੜਾ ਕੁਛ ਨਹੀਂ ਜਾਣਦੇ। ਕਈ ਗੁਰਗੇ ਫਸਣੇ ਸੀ, ਕਈ ਮੁਰਗੇ ਫਸਣੇ ਤੁਹਾਡੇ। ਇਸ ਕਰਕੇ ਧਾਮੀ ਸਾਹਿਬ ਤੁਸੀਂ ਚੰਗੀ ਗੱਲ ਆ ਵੀ ਜਾਬਤੇ 'ਚ ਰਹਿ ਕੇ ਗੱਲ ਕਰਿਆ ਕਰੋ। ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਬੜੀ ਚੰਗੀ ਗੱਲ। ਨਾ ਤੁਸੀਂ ਸਾਡੇ ਬੰਦੇ ਤੁਹਾਨੂੰ ਦੱਸਦੇ ਆ, ਨਾ ਬੁਲਾਉਂਦੇ ਆ, ਨਾ ਅਸੀਂ ਜਾਂਦੇ ਆ, ਨਾ ਕੋਈ ਲੋੜ ਮਹਿਸੂਸ ਕਰੀਦੀ ਹੈ, ਕਿਉਂਕਿ ਸਭ ਕੁਝ ਤੁਹਾਡਾ ਲਾਈਵ ਸੁਣ ਲਈਦਾ, ਤੁਸੀਂ ਕੀ ਕਹਿੰਦੇ ਹੋ।
ਅੱਜ ਸ਼੍ਰੋਮਣੀ ਕਮੇਟੀ ਦੇ ਸ਼੍ਰੋਮਣੀ ਕਮੇਟੀ ਚੱਲ ਰਹੀ ਆ, ਉਹਦਾ ਉਹਦਾ ਜ਼ਿਕਰ ਇਸ ਫਿਰ ਕਿਤੇ ਕਰਾਂਗੇ ਅਸੀਂ, ਜ਼ਰੂਰ ਕਰਾਂਗੇ ਧਾਮੀ ਸਾਹਿਬ, ਤੁਹਾਨੂੰ ਦੱਸਾਂਗੇ ਕਿਵੇਂ ਚੱਲ ਰਹੀ ਹੈ, ਕਿਉਂ ਚੱਲ ਰਹੀ ਹੈ ਵੀ ਦੱਸਾਂਗੇ ਅਸੀਂ, ਕਿਹਦੇ ਇਸ਼ਾਰਿਆਂ ਤੇ ਚੱਲ ਰਹੀ ਹੈ ਵੀ ਦੱਸਾਂਗੇ ਅਸੀਂ।
ਜੀ।
ਇਸ ਕਰਕੇ ਧਾਮੀ ਸਾਹਿਬ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਐਡਵੋਕੇਟ ਹੋ, ਤੁਹਾਡੀ ਇਮਾਨਦਾਰੀ ਤੇ ਅਸੀਂ ਕੋਈ ਸ਼ੱਕ ਨਹੀਂ ਕਰਦੇ। ਤੁਹਾਡਾ ਇਹ ਪਲੱਸ ਪੁਆਇੰਟ ਆ, ਤੁਸੀਂ ਇਮਾਨਦਾਰ ਹੋ, ਸ਼ਰੀਫ ਹੋ। ਟੌਹੜਾ ਸਾਹਿਬ ਤੋਂ ਤੁਸੀਂ ਜੂਠਾ ਪਾਣੀ ਪੀਤਾ ਹੋਵੇ ਕਿਤੇ ਨਾ ਕਿਤੇ, ਤੁਹਾਨੂੰ ਉਹਨਾਂ ਵਰਗੀ ਤੁਹਾਡੀ ਦਿੱਖ ਆ। ਇਸ ਕਰਕੇ ਇਸ ਦਿੱਖ ਨੂੰ ਬਰਕਰਾਰ ਰੱਖੋ ਤੇ ਆਪਣੇ ਪਰਿਵਾਰ ਨੂੰ ਜਿਹੜਾ ਵਾ ਪਤਿਤ ਤੋਂ ਗੁਰਸਿੱਖ ਬਣਾਉਣ ਦੀ ਕੋਸ਼ਿਸ਼ ਕਰੋ, ਚੰਗੇ ਰਹੋਗੇ। ਨਹੀਂ ਤੇ ਗੁਰੂ ਬੜਾ ਇੱਥੋਂ ਦਾ, ਗੁਰੂ ਰਾਮਦਾਸ ਦੀ ਜਿਹੜੀ ਲਾਠੀ ਹੈ ਨਾ, ਜਦੋਂ ਉਹ ਵੱਜਦੀ ਉਹਦੀ ਆਵਾਜ਼ ਨਹੀਂ ਆਉਂਦੀ, ਉਹਦੀ ਬੜੀ ਬੁਰੀ ਤਰ੍ਹਾਂ ਵੱਜਦੀ ਹੈ। ਅੱਗੇ ਚੱਲਦੇ ਹਾਂ, ਤੁਸੀਂ ਕਹਿੰਦੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੀ ਗੱਲ। ਧਾਮੀ ਸਾਹਿਬ, ਕੈਂਪ ਤੇ ਸ਼੍ਰੋਮਣੀ ਕਮੇਟੀ ਦੇ ਥਾਂ ਥਾਂ ਜਾ ਕੇ ਲਾਏ ਵੋਟਾਂ ਬਣਾਉਣ ਵਾਸਤੇ। ਤੇਈ ਲੱਖ ਤੋਂ ਤੁਸੀਂ ਕਹਿੰਦੇ ਹੋ ਇਕਵੰਜਾ ਲੱਖ ਹੋ ਗਈਆਂ। ਜਿਹੜੀਆਂ ਤੁਸੀਂ ਵੋਟਾਂ ਬਣਾਈਆਂ, ਦੱਸੋ ਕਿਹੜੀਆਂ ਬਣਾਈਆਂ, ਪਹਿਲਾਂ ਉਹ ਦੱਸ ਦਿਓ ਤੁਸੀਂ। ਤੁਸੀਂ ਵੋਟਾਂ ਕਿਹੜੀਆਂ ਬਣਾਈਆਂ ਨੇ? ਤੁਹਾਡੇ S G P C ਦੇ ਦਫ਼ਤਰਾਂ ਦੇ ਵਿੱਚ ਬਕਾਇਦਾ ਤੌਰ ਤੇ ਵੋਟਾਂ ਬਣਦੀਆਂ ਨੇ, ਕਿਹੜੀਆਂ ਵੋਟਾਂ ਬਣੀਆਂ ਨੇ? ਤੁਹਾਡੀ ਸਰਕਾਰ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਕਾਲੀ ਦਲ ਦੀ, ਕੀ ਕੀਤਾ ਸੀਗਾ? ਇਹ ਗੱਲ ਕਹੀ ਗਈ ਸੀ ਵੀ ਜਿਹੜੇ ਬੰਦੇ ਨਾਲ ਵੀ ਸਿੰਘ ਲੱਗਦਾ ਤੇ ਕੌਰ ਲੱਗਦਾ ਵੋਟਾਂ ਬਣਾ ਦਿਓ। ਉਹਦੇ ਵਿੱਚ ਕਈ ਜਾਦਵ ਵੀ ਆ ਗਏ, ਕਈ ਬਿਸ਼ਨੋਈ ਵੀ ਆ ਗਏ, ਕਈ ਸ਼ਰਮੇ ਵੀ ਆ ਗਏ, ਕਈ ਖੰਨੇ ਫੰਨੇ ਵੀ ਆ ਗਏ, ਸਾਰੇ ਆ ਗਏ ਉਹਦੇ 'ਚ। ਉਹਨਾਂ ਵੋਟਾਂ ਪਾਈਆਂ ਨਹੀਂ। ਸਿਰ ਤੇ ਤੁਹਾਡੇ ਬੰਦੇ ਪੀਲਾ ਪਟਕਾ ਵਲੇਟ ਕੇ ਸਿਰ ਦੇ ਉੱਤੇ ਤੇ ਮੁੜ ਕੇ ਉਹਦੀ ਵੋਟ ਪਵਾ ਦਿੰਦੇ ਸੀਗੇ ਤੇ ਨਾਲ ਦਾਰੂ ਦੇ ਖੁੱਲ੍ਹੇ ਗੱਫੇ ਵਰਤਾਉਂਦੇ ਸੀਗੇ। ਇਹਦੇ ਤੇ ਮੈਂ ਇੱਕ ਸਟੋਰੀ ਆਈ ਵਿਟਨੈਸ ਲਿਖੀ ਸੀ, ਆਈ ਵਿਟ ਵੀ ਕਿੱਦਾਂ ਭਈਆ ਪਰ ਭਈਆ ਭਾਈਚਾਰਾ ਵੋਟਾਂ ਪਾ ਕੇ ਗਿਆ ਸੀ, ਪ੍ਰਵਾਸੀ ਮਜ਼ਦੂਰ ਪਾ ਕੇ ਗਿਆ ਸੀਗਾ। ਇਸ ਕਰਕੇ ਇਹ ਤੁਹਾਨੂੰ ਪਤਾ ਵੋਟਾਂ ਕਿਹਨਾਂ ਦੀਆਂ ਬਣੀਆਂ ਨੇ। ਤੁਸੀਂ ਜਾਣ ਕੇ ਆਪਣੀ ਤੱਪੜਝਾਰੀ ਕਰਨ ਡਏ ਹੋ ਆਪਣੀ ਗਲੋਂ ਬਲਾ ਲਾਹ ਕੇ। ਇਸ ਕਰਕੇ ਚੰਗੀ ਗੱਲ ਇਹ ਵੀ ਤੁਸੀਂ ਆਪ ਹੀ ਦੱਸ ਦਿਓ ਵੀ ਵੋਟਾਂ ਜਾਅਲੀ ਕਿਹੜੀਆਂ ਬਣੀਆਂ ਤੇ ਅਸਲੀ ਕਿਹੜੀਆਂ ਬਣੀਆਂ ਨੇ, ਉਹਨਾਂ ਦਾ ਨਿਰੀਖਣ ਹੋਣਾ ਚਾਹੀਦਾ ਵਾ। ਅਸੀਂ ਇਹ ਨਹੀਂ ਕਹਿੰਦੇ ਵੀ ਵੋਟਾਂ ਨਾ ਬਣਨ, ਵੋਟਾਂ ਬਣਨ ਦੇ ਹੱਕ 'ਚ ਵੱਧ ਤੋਂ ਵੱਧ ਬਣਨੀਆਂ ਚਾਹੀਦੀਆਂ ਵਾ, ਲੇਕਿਨ ਜਿਸ ਤਰੀਕੇ ਨਾਲ ਸਾਡੀ ਸਿੱਖਾਂ ਦੀ ਹਾਲਤ ਹੈ ਨਾ, ਜਿਸ ਤਰੀਕੇ ਨਾਲ ਤੁਸੀਂ ਵੋਟਾਂ ਦੀ ਗੱਲ ਕਰਦੇ ਹੋ ਵੀ ਬਕਾਇਦਾ ਤੌਰ ਤੇ ਜਿਹੜਾ ਸਿੱਖ ਆ ਵੋਟ ਗੁਰਸਿੱਖ ਦੀ ਬਣੇਗੀ ਬਣੇਗੀ, ਦਾੜਾ ਪ੍ਰਕਾਸ਼ ਕੀਤਾ ਹੋਊਗਾ, ਬਕਾਇਦਾ ਦਸਤਾਰ ਸਜਾਈ ਹੋਊਗੀ, ਉਹਦੀ ਵੋਟ ਬਣੂਗੀ, ਵਾਲ ਕੱਟੇ ਨਹੀਂ ਹੋਣਗੇ, ਰੂਮਾਂ ਦੀ ਬੇਅਦਬੀ ਨਹੀਂ ਕੀਤੀ ਹੋਊਗੀ। ਜੇ ਉਹ ਵੋਟਾਂ ਬਣੀਆਂ ਤੇ ਮੈਂ ਫਿਰ ਕਹਿੰਦਾ ਤੇਈ ਲੱਖ ਵੀ ਜ਼ਿਆਦਾ ਵੋਟਾਂ ਨੇ।
ਇਸ ਕਰਕੇ ਪੜਤਾਲ ਤੁਸੀਂ ਕਰਾਓ, ਹਾਈ ਕੋਰਟ ਜਾਓ, ਸੁਪਰੀਮ ਕੋਰਟ ਜਾਓ, ਕੋਈ ਬੋਰਡ ਬਣਾਓ, ਇਹ ਪੜਤਾਲ ਕਰਾਓ, ਤੁਹਾਨੂੰ ਪਤਾ ਵੋਟਾਂ ਕਿਹਦੀਆਂ ਜਾਅਲੀ ਬਣੀਆਂ ਤੇ ਕਿਹਦੀਆਂ ਅਸਲੀ ਬਣੀਆਂ ਨੇ। ਜੇ ਤੁਹਾਡੀ ਸਰਕਾਰ ਏਡੀ ਬਲੰਡਰ ਗਲਤੀ ਕਰ ਸਕਦੀ ਆ ਵੀ ਜਿਹਦੇ ਨਾਲ ਸਿੰਘ ਲੱਗਾ ਤੇ ਕੌਰ ਲੱਗਾ ਤੇ ਵੋਟਾਂ ਉਹਦੀਆਂ ਬਣਾ ਦਿਓ ਤੇ ਮੁੜ ਕੇ ਆਪਣੇ ਹੱਕ 'ਚ ਵੋਟਾਂ ਭੁਗਤਾ ਕੇ ਆਪਾਂ ਕਬਜ਼ਾ ਕਬਜ਼ੇ ਨੀਤੀ ਛੱਡ ਦਿਓ, ਸੇਵਾ ਦੀ ਨੀਤੀ ਬਣਾਓ। ਅੱਜ ਵੀ ਤੁਸੀਂ ਕਬਜ਼ਾ ਕਰਨ ਦੀ ਗੱਲ ਕਰ ਰਹੇ ਹੋ, ਬਾਦਲ ਦਾ ਕਹਿੰਦੇ ਕਬਜ਼ਾ ਕਰੋ sgpc ਦੀ, ਬਾਕੀ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਧਾਮੀ ਸਾਹਿਬ, ਤੁਹਾਡੇ ਕਿਰਦਾਰ ਦੇ ਉੱਤੇ, ਤੁਹਾਡੇ ਅਖਲਾਕ ਦੇ ਉੱਤੇ, ਤੁਹਾਡੀ ਜਾਤ ਦੇ ਉੱਤੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ, ਤੁਸੀਂ ਇਮਾਨਦਾਰ ਬੰਦੇ ਹੋ। ਲੇਕਿਨ ਆਪਣੇ ਪਰਿਵਾਰ ਨੂੰ ਪਤੇ ਤੋਂ ਗੁਰਸਿੱਖ ਬਣਾ ਲਓ, ਫਿਰ ਹਿੱਕ ਤੇ ਥਾਪੀ ਮਾਰ ਕੇ ਉਹ ਕਿਹਨੂੰ ਗੱਲ ਕਹੀ ਵੀ ਮੇਰਾ ਪਰਿਵਾਰ ਗੁਰਸਿੱਖ, ਮੈਂ ਸਭ ਨੂੰ ਗੁਰਸਿੱਖ ਬਣਾਉਣਾ ਚਾਹੁੰਦਾ ਵਾਂ। ਫਿਰ ਤੁਸੀਂ ਗੱਲਾਂ ਕਰਿਓ, ਫਿਰ ਮੀਡੀਆ ਤੇ ਕੋਈ ਉਂਗਲੀ ਚੁੱਕਿਓ, ਫਿਰ ਤੁਸੀਂ ਮੰਨ ਲਾਂਗੇ ਕੋਈ ਗੱਲ ਨਹੀਂ ਧਾਮੀ ਸਾਹਿਬ, ਜੇ ਸਾਡੇ ਕੋਈ ਗਲਤੀ ਅਸੀਂ ਮਾਫੀ ਚਾਹੁੰਦੇ ਹਾਂ। ਤੇ ਵੱਧ ਤੋਂ ਵੱਧ ਤੁਸੀਂ ਕਿਸੇ ਦੇ ਪਰਚਾ ਕਰਾ ਸਕਦੇ ਹੋ, ਕੇਸ ਕਰ ਸਕਦੇ ਹੋ, ਤੁਸੀਂ ਕਰ ਵੀ ਸਕਦੇ ਹੋ। ਇਹਨਾਂ ਗੱਲਾਂ 'ਚ ਨਾ ਪਾਓ, ਆਪਣੇ ਅਕਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਅੱਜ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਕਸ ਖਰਾਬ ਹੋ ਚੁੱਕਾ ਨਾ, ਉਹਦੇ ਲਈ ਜ਼ਿੰਮੇਵਾਰ ਕੌਣ, ਇਹ ਵੇਖੋ। ਅੱਜ ਇਹ ਨਹੀਂ ਲੋਕ ਕਹਿੰਦੇ ਅਸੀਂ ਗੁਰੂ ਰਾਮਦਾਸ ਦੇ ਬੰਦੇ ਹਾਂ, ਉਹ ਕਹਿੰਦਾ ਆਹ ਬਾਦਲ ਦਾ ਬੰਦਾ ਹੀ, ਆਹ ਲੰਗਾਹ ਦਾ ਬੰਦਾ ਹੀ, ਆਹ ਸੇਖਵਾਂ ਦਾ ਬੰਦਾ ਹੀ, ਆਹ ਬੰਦਾ ਭੂੰਦੜ ਦਾ ਬੰਦਾ ਹੀ, ਇਹ ਗੱਲ ਕਹਿੰਦੇ ਲੋਕ ਇੱਥੇ। ਉਹਨਾਂ ਨੂੰ ਕੱਢੋ ਉਹਨਾਂ ਦੇ ਵਿੱਚੋਂ ਤੇ ਗੁਰੂ ਰਾਮਦਾਸ ਦੇ ਬੰਦੇ ਸਾਰੇ ਨੂੰ ਬਣਾਓ, ਚੰਗੇ ਰਹੋਗੇ। ਜੇ ਗੁਰੂ ਰਾਮਦਾਸ ਦੇ ਬੰਦੇ ਬਣਨਗੇ ਤੇ ਸਿੱਖੀ ਦਾ ਪ੍ਰਚਾਰ ਹੋਵੇਗਾ, ਸਿੱਖੀ ਵਧੇ ਫੁੱਲੇਗੀ। ਤੁਹਾਡੀ ਬੜੀ ਮਿਹਰਬਾਨੀ ਹੋਊਗੀ, ਤੁਹਾਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ।
ਜੀ ਭੱਟੀ ਸਾਹਿਬ, ਸੁਨੇਹਾ ਵਧੀਆ ਦਿੱਤਾ ਤੁਸੀਂ ਬਈ ਆਪੋ ਆਪਣੇ ਕਿਰਦਾਰ ਛੱਡ ਕੇ ਜਿਹੜਾ ਵਾ ਉਹ ਗੁਰੂ ਸਾਹਿਬ ਦੀ ਉਸਤਤ ਮਹਿਮਾ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਇਹ ਦਰਬਾਰ ਹੈ, ਉਹਨਾਂ ਦਾ ਦਰ ਹੈ। ਤੇ ਨਾਲ ਦੀ ਨਾਲ ਹੀ ਹੁਣ ਅੱਗੇ ਚੱਲੀਏ ਭੱਟੀ ਸਾਹਿਬ, ਆਪਾਂ ਜ਼ਿਮਨੀ ਚੋਣਾਂ ਦੀ ਗੱਲ ਕਰੀਏ ਤੇ ਤੁਹਾਡੇ ਲਾਗੇ ਹੀ ਚੋਣਾਂ ਡੇਰਾ ਬਾਬਾ ਨਾਨਕ ਦੇ ਵਿੱਚ ਆ। ਸੁੱਚਾ ਸਿੰਘ ਲੰਗਾਹ ਜਿਹੜੇ ਆਪਣੇ ਬੇਟੇ ਨੂੰ ਟਿਕਟ ਦਿਵਾਉਣਾ ਚਾਹੁੰਦੇ ਸੀਗੇ ਅਕਾਲੀ ਦਲ ਵੱਲੋਂ, ਮੁੜ ਕੇ ਅਕਾਲੀ ਦਲ ਨੇ ਚੋਣਾਂ ਲੜਨ ਤੋਂ ਇਨਕਾਰ ਕਰ ਦਿੱਤਾ। ਇਸ ਵਕਤ ਗੱਲਾਂ ਇਹ ਆ ਵੀ ਕਹਿੰਦੇ ਸੁੱਚਾ ਸਿੰਘ ਲੰਗਾਹ ਹੋਣੀ ਮੁੱਖ ਮੰਤਰੀ ਸਾਹਿਬ ਦੇ ਰਾਬਤੇ ਦੇ ਵਿੱਚ ਆ, ਕੋਈ ਗੱਲਬਾਤ ਏਦਾਂ ਦੀ ਹੈਗੀ ਆ ਜੀ? ਇਹ ਖਬਰਾਂ ਹੀ ਆ, ਉਹ ਤਾਂ ਮਤਲਬ ਅਫਵਾਹਾਂ ਕਹਿ ਲਈਏ ਜਾਂ ਕਨਸੂਆਂ ਕਹਿ ਲਈਏ।
ਨਹੀਂ ਵੇਖੋ ਜੀ, ਜੋ ਹੁਣ ਤੱਕ ਬਕਾਇਦਾ ਤੌਰ ਤੇ ਸੋਸ਼ਲ ਮੀਡੀਆ ਤੇ ਆ ਚੁੱਕਾ ਤੇ ਕੁਝ ਅਖਬਾਰਾਂ ਵਿੱਚ ਲਿਖ ਚੁੱਕੀਆਂ ਵੀ ਜਗਰੂਪ ਸਿੰਘ ਸੇਖਵਾਂ,
ਹੂੰ
ਜਿਹੜਾ ਸੇਵਾ ਸਿੰਘ ਸੇਖਵਾਂ ਦਾ ਬੇਟਾ ਵਾ, ਤੇ ਸੇਵਾ ਸਿੰਘ ਸੇਖਵਾਂ ਆਖਰੀ ਸਮੇਂ ਤੇ ਬਿਮਾਰ ਸੀ ਤੇ ਦਿੱਲੀ ਭੇਜ ਕੇ ਉਹਨੂੰ ਦਿੱਲੀ ਸਰਕਾਰ ਨੇ ਇਲਾਜ ਕਰਾਇਆ ਸੀ ਉਹਦਾ। ਤੇ ਕੇਜਰੀਵਾਲ ਸਾਹਿਬ ਬਾਅਦ ਚ ਉਹਦੇ ਘਰ ਪਤਾ ਲੈਣ ਆਏ ਸੀ ਤੇ ਉਹਨਾਂ ਕਿਹਾ ਸੀ ਵੀ ਦਿੱਲੀ ਦੇ ਹਸਪੀਟਲ ਬਹੁਤ ਵਧੀਆ, ਮੇਰਾ ਉੱਥੇ ਫ੍ਰੀ ਇਲਾਜ ਹੋਇਆ ਵਾ।
ਉਹ ਕਹਿੰਦੇ ਜੀ ਮੈਂ ਬਿਲਕੁਲ ਅਕਾਲੀ ਹਾਂ ਤੇ ਅਕਾਲੀ ਰਹੂੰਗਾ, ਮੈਂ ਕਿਤੇ ਹੋਰ ਨਹੀਂ ਜਾਊਂਗਾ। ਲੇਕਿਨ ਮੈਂ ਇਹ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਮੇਰਾ ਬੇਟਾ ਜਿਹੜਾ ਜਗਰੂਪ ਸਿੰਘ ਆ, ਉਹਦੀ ਮਰਜ਼ੀ ਜੋ ਮਰਜ਼ੀ ਕਰੇ। ਤੇ ਜਗਬੂ ਜਗਰੂਪ ਸਿੰਘ ਨੂੰ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਆਪਣਾ ਜੋ ਚਿੰਨ੍ਹ ਪਾਰਟੀ ਦਾ ਉਹ ਗਲ 'ਚ ਪਾ ਕੇ ਤੇ ਉਹਨਾਂ ਨੂੰ ਸ਼ਾਮਲ ਕਰਾਇਆ ਸੀ। ਅੱਜ ਮੈਂ ਇੱਕ ਸ਼ਾਇਦ ਕੋਈ ਚੇਅਰਮੈਨ ਬਣਾਇਆ ਉਹਨੂੰ ਕਿਸੇ ਦਾ, ਤੇ ਹੋਕਾ ਦਿੱਤਾ ਸੀ ਬਕਾਇਦਾ ਤੌਰ ਤੇ ਚੁਰਾਹੇ 'ਚ ਖਲੋ ਕੇ ਸੁੱਚਾ ਸਿੰਘ ਲੰਗਾਹ ਨੇ ਵੀ ਭਾਈ ਅਸੀਂ ਮਦਦ ਕਰਨ ਲਈ ਤਿਆਰ, ਸਾਡੇ ਕੋਈ ਮਦਦ ਲੈਣ ਆ ਨਹੀਂ ਰਿਹਾ ਕੋਈ।
ਹੂੰ।
ਤੇ ਫਿਰ ਜਗਰੂਪ ਸਿੰਘ ਸੇਖਵਾਂ ਪੁੱਜੇ ਸੀਗੇ ਵੀ ਆਓ ਤੁਹਾਡੀ ਮੈਂ ਗੱਲ ਬਕਾਇਦਾ ਤੌਰ ਤੇ ਕਰਾਉਣਾ ਵਾ ਕੇਜਰੀਵਾਲ ਸਾਹਿਬ ਨਾਲ, ਤੁਸੀਂ ਜੀ ਆਇਆਂ ਨੂੰ ਜੀ। Bhagwant mann ਨਾਲ ਗੱਲ ਕਰਾਈ।
ਹੂੰ।
Bhagwant mann ਗੱਲ ਕਰਨ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਜੀ ਸਾਡੇ ਵਰਕਰ ਤੇ ਸਪੋਰਟਰ ਜਿਹੜੇ ਨੇ ਉਹ ਬਕਾਇਦਾ ਤੌਰ ਤੇ aam admi party ਨੂੰ ਵੋਟਾਂ ਪਾਉਣਗੇ। ਤੇ ਨਾਲੇ ਕਿਹਾ ਵੀ ਵੱਡੇ ਦੁਸ਼ਮਣ ਨੂੰ ਮਾਰਨ ਵਾਸਤੇ ਛੋਟੇ ਦੁਸ਼ਮਣ ਨਾਲ ਸਮਝੌਤਾ ਕਰ ਲਈਦਾ ਹੁੰਦਾ। ਲੇਕਿਨ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਜਿਹੜੇ ਉੱਥੋਂ ਹੀ ਅਕਾਲੀ ਆਗੂ ਨੇ, ਉਹਨਾਂ ਨੇ ਲਾਈਵ ਹੋ ਕੇ ਕਹਿਤਾ ਵੀ ਇਹ ਸੁੱਚਾ ਸਿੰਘ ਲੰਗਾਹ ਦਾ ਨਿੱਜੀ ਫੈਸਲਾ ਵਾ, ਕੋਈ ਪਾਰਟੀ ਦਾ ਫੈਸਲਾ ਨਹੀਂ।
ਹੂੰ।
ਪਾਰਟੀ ਤੋਂ ਸਾਨੂੰ ਕਿਸੇ ਪ੍ਰਕਾਰ ਦੇ ਦਿਸ਼ਾ ਨਿਰਦੇਸ਼ ਨਹੀਂ ਆਏ, ਇਹਨੇ ਵੋਟਾਂ ਪਾਉਣੀਆਂ ਪਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਲੇਕਿਨ ਸਾਡੇ ਵਰਕਰ ਤੇ ਸਾਡੇ ਸਮਰਥਕ ਜਿਹੜੇ ਆ ਉਹੀ ਵੋਟੇ ਵੋਟਾਂ ਪਾਉਣਗੇ ਜਿੱਥੇ ਸਾਨੂੰ ਕੋਈ ਡਾਇਰੈਕਸ਼ਨ ਉੱਪਰੋਂ ਆਏਗੀ। ਅਜੇ ਤੱਕ ਸਾਨੂੰ ਡਾਇਰੈਕਸ਼ਨ ਆਈ ਕੋਈ ਨਹੀਂ। ਤੇ ਮੈਂ ਵੀ ਦੱਸ ਦਿਆਂ ਡਾਇਰੈਕਸ਼ਨ ਅੱਜ ਵੀ ਨਹੀਂ ਆਉਣੀ ਤੇ ਕੱਲ੍ਹ ਵੀ ਨਹੀਂ ਆਉਣੀ, ਇਹ ਦੋ ਦਿਨ ਪਹਿਲਾਂ ਤੋਂ ਆਉਣੀ ਆ ਕਿ ਵੀਹ ਨੂੰ ਵੋਟਾਂ ਤੇ ਅਠਾਰਾਂ ਨੂੰ ਕਰੀਬ ਡਾਇਰੈਕਸ਼ਨ ਆਏਗੀ, ਉੱਤੋਂ ਜਿਹੜੀ ਆਏਗੀ। ਹੁਣ ਸੁੱਚਾ ਸਿੰਘ ਲੰਗਾਹ ਦੀ ਇੱਕ ਨਕਾਤੀ ਪ੍ਰੋਗਰਾਮ ਮੈਂ ਸੁੱਖੀ ਰੰਧਾਵਾ ਨਹੀਂ ਜਿੱਤਣ ਦੇਣਾ, ਤੇ ਸੁੱਖੀ ਰੰਧਾਵਾ ਹੀ ਉੱਥੋਂ ਲੰਗਾਹ ਜਿਹੜੀਆਂ ਗੋਲੀਆਂ ਲਵਾਉਣ ਦੀ ਜਿਹੜੀ ਆ ਗੋਲੜੀਆਂ ਲਵਾਉਣ ਦੀ ਜਿਹੜੀ ਉਹ ਸਮਰੱਥਾ ਰੱਖਦਾ ਵਾ, ਇਸ ਕਰਕੇ ਨਾ ਉਹਨੂੰ ਜਿੱਤਣ ਦੇਣਾ, ਨਾ ਜਿੱਤਣ ਦੇ ਜੀ ਕੋਈ ਗੱਲ ਨਹੀਂ। ਲੇਕਿਨ ਸੁੱਖੀ ਰੰਧਾਵੇ ਦੀ ਅੱਜ ਵੀ ਸਥਿਤੀ ਠੀਕ ਆ, ਲੇਕਿਨ ਲੰਗਾਹ ਨੇ ਜਿਹੜਾ ਹੰਗਾਲ ਪਾਇਆ ਉਹ ਉਹਨੂੰ ਸੱਟ ਜ਼ਰੂਰ ਮਾਰੂਗਾ। ਮੈਂ ਇੱਥੇ ਦੱਸ ਦਿਆਂ, ਇਸ ਹਲਕੇ 'ਚ ਕ੍ਰਿਸਚੀਅਨ ਵੋਟ ਨੇ ਫੈਸਲਾ ਕਰਨਾ ਵੀ ਜਿੱਤ ਹਰ ਕਿਹਦੀ ਹੋਣੀ ਹੈ।
ਹੂੰ। ਹੂੰ।
ਕ੍ਰਿਸਚੀਅਨ ਵੋਟ ਅਕਾਲੀ ਦਲ ਨੂੰ ਭੁਗਤਦੀ, ਅੱਜ ਅਕਾਲੀ ਦਲ ਜਿਹੜਾ ਵਾ ਉਹ ਮੈਦਾਨ 'ਚ ਨਹੀਂ।
ਜੀ।
ਕ੍ਰਿਸਚੀਅਨ ਵੋਟ ਜਿਹੜੀ ਆ ਉਹ ਕਾਂਗਰਸ ਨੂੰ ਭੁਗਤਦੀ ਆ, ਬੀਜੇਪੀ ਨੂੰ ਬਿਲਕੁਲ ਨਹੀਂ ਭੁਗਤੇਗੀ ਕ੍ਰਿਸਚੀਅਨ ਵੋਟ। ਰਹਿ ਗਈ aam admi party ਦੀ ਗੱਲ। aam admi party ਕਿੰਨਿਆਂ ਕੁ ਡੈਂਟ ਪਾਉਂਦੀ ਆ ਇਹ ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਅਕਾਲੀ ਦਲ ਦੀਆਂ ਕੁਝ ਵੋਟਾਂ ਬਕਾਇਦਾ ਤੌਰ ਤੇ ਜਿਹੜਾ ਉੱਥੇ ਬੀਜੇਪੀ ਦਾ ਉਮੀਦਵਾਰ ਖੜਾ ਵਾ ਰਵੀਕਰਨ ਸਿੰਘ ਕਾਹਲੋਂ ਜਿਹੜਾ ਅਕਾਲੀ ਦਲ ਚੋਂ ਗਿਆ ਵਾ, ਉਹ ਉਹਨਾਂ ਨੂੰ ਵੋਟਾਂ ਜ਼ਰੂਰ ਲੈ ਕੇ ਜਾਏਗਾ। ਅਗਲੀ ਗੱਲ ਮੈਂ ਇੱਕ ਛੋਟੀ ਜਿਹੀ ਹੋਰ ਗੱਲ ਕਰਦਾ ਤੁਹਾਡੇ ਸਾਂਝੀ ਕਰਦਾ ਮੈਂ। ਅੱਜ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਦਾ ਮਨਪ੍ਰੀਤ ਬਾਦਲ ਨੂੰ ਤੇ raja warring ਨੂੰ ਨੋਟਿਸ ਜਾਰੀ ਹੋ ਗਿਆ ਵੀ ਚੌਵੀ ਘੰਟੇ ਜਵਾਬ ਦਿਓ।
ਨੋਟਿਸ ਗਿਆ, ਬਿਲਕੁਲ।
ਚੌਵੀ ਘੰਟੇ ਜਵਾਬ ਦਿਓ। ਮਨਪ੍ਰੀਤ ਜਿਹੜਾ ਨੌਕਰੀਆਂ ਵੰਡਦੇ ਅਸੀਂ ਬੈਠਾ ਉੱਥੇ, ਤੈਨੂੰ ਲਵਾ ਦਿਆਂਗੇ ਨੌਕਰੀ, ਤੈਨੂੰ ਆਰਮੀ ਚ ਲਵਾ ਦਿਆਂਗੇ, ਤੈਨੂੰ ਸੀਆਰਪੀ ਲਵਾ ਦਿਆਂਗੇ, ਤੈਨੂੰ ਰੇਲਵੇ ਸਾਡਾ ਜਿਹੜਾ ਮੰਤਰੀ ਤੁਰਿਆ ਫਿਰਦਾ ਵਾ ਇਹ ਚ ਲਵਾ ਦਿਆਂਗੇ ਤੁਹਾਨੂੰ। ਚਲੋ ਉਹਦਾ ਨੋਟਿਸ ਹੋ ਗਿਆ, ਸ਼ਿਕਾਇਤ ਕੀਤੀ aam admi party ਨੇ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਜਿਹੜੀ ਚੋਣ ਕਮਿਸ਼ਨ ਬਕਾਇਦਾ ਤੌਰ ਤੇ ਪੰਜਾਬ ਦਾ, ਉਹ ਸਾਡਾ ਹੀ ਅਫਸਰ ਹੁੰਦਾ, ਆਈਏਐਸ ਅਫਸਰ, ਉਹ ਪੰਜਾਬ ਸਰਕਾਰ ਦੇ ਮਾਤਹਿਤ ਹੀ ਹੁੰਦਾ, ਪੰਜਾਬ ਸਰਕਾਰ ਦੀ ਗੱਲ ਤਾਂ ਸੁਣੂ ਨਾ ਫਿਰ।
ਹੂੰ ਬਿਲਕੁਲ।
ਤੇ raja warring ਨੇ ਕਹਿ ਦਿੱਤਾ ਜੀ ਮੈਂ ਮਸਜਿਦ ਜਾ ਕੇ ਪ੍ਰਚਾਰ ਕਰਕੇ ਆਇਆ। ਇੱਕ ਨੋਟਿਸ ਨੂੰ ਗਿਆ ਵੀ ਤੂੰ ਧਾਰਮਿਕ ਅਦਾਰੇ ਜਾ ਕੇ ਪ੍ਰਚਾਰ ਕਿਵੇਂ ਕੀਤਾ, ਚੌਵੀ ਘੰਟੇ ਚ ਜਵਾਬ ਦੇ। ਅਗਲੀ ਇੱਕ ਸ਼ਿਕਾਇਤ ਕੀਤੀ ਸੀ ਸੁੱਖੀ ਰੰਧਾਵੇ ਨੇ।
ਹੂੰ
ਸੁੱਖੀ ਰੰਧਾਵੇ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਹਲਕੇ ਦਾ ਇੱਕ ਜੱਗੂ ਭਗਵਾਨਪੁਰੀਆ ਗੈਂਗਸਟਰ, ਉਹਦੀ ਮਾਂ ਮੇਰੇ ਖਿਲਾਫ ਤੇ ਹਾਕਮ ਤੇਰੇ ਦੇ ਹੱਕ 'ਚ ਭੁਗਤ ਰਹੀ ਆ, ਤੇ ਬਕਾਇਦਾ ਤੌਰ ਤੇ ਲੋਕਾਂ ਨੂੰ ਕਹਿੰਦੀ ਵੀ ਆਹ ਲੋ ਜੱਗੂ ਨਾਲ ਗੱਲ ਕਰੋ। ਜੱਗੂ ਕਹਿੰਦਾ ਵੀ ਜਿਹਨੇ ਵੀ ਕਾਂਗਰਸ ਤੋਂ ਵੋਟ ਪਾਈ ਉਹ ਪੜ੍ਹਿਆ ਵਿਚਾਰ ਲਈ ਉਹਦਾ ਪਰਿਵਾਰ ਮਾਰ ਦਿੱਤਾ ਜਾਊਗਾ। ਇਹ aam admi party ਗੁੰਡਾਗਰਦੀ ਕਦੋਂ ਦੀ ਆ ਗਈ ਹੈ ਜੀ? ਹੁਣ ਸੁੱਖੀ ਰੰਧਾਵਾ ਦੋਸ਼, ਸਾਨੂੰ ਨਹੀਂ ਪਤਾ ਇਸ ਗੱਲ ਦਾ। ਉਹ ਕਹਿੰਦਾ ਡੀਐਸਪੀ ਨੂੰ ਅਸੀਂ ਕਈ ਵਾਰੀ ਕਿਹਾ ਤੇ ਡੀਐਸਪੀ ਸਾਡੀ ਸੁਣਦਾ ਕੋਈ ਨਹੀਂ, ਤੇ ਇਹ ਪੱਖ ਪੂਰਿਆ ਗੈਂਗਸਟਰਾਂ ਦਾ। ਤੇ ਤੁਹਾਨੂੰ ਪਤਾ ਹੋਏਗਾ ਕੁਝ ਦਿਨ ਪਹਿਲਾਂ ਡੀਸੀ ਜਿਹੜਾ ਵਾ ਗੁਰਦਾਸਪੁਰ, ਉਹਦੇ ਨਾਲ ਸੁੱਖੀ ਰੰਧਾਵੇ ਦੀ ਇਸੇ ਗੱਲ ਨੂੰ ਲੈ ਕੇ ਝੜਪ ਹੋਈ ਸੀ, ਉਹਦੇ ਦਫ਼ਤਰ 'ਚ ਹੋਈ ਸੀ। ਉਮਾ ਸ਼ੰਕਰ ਗੁਪਤਾ ਜਿਹੜਾ ਡੀਸੀ ਆਈਏਐਸ ਅਫਸਰ ਆ, ਜਿਹੜੇ ਆਈਏਐਸ ਤੇ ਆਈਪੀਐਸ ਬਣ ਜਾਂਦੇ ਦਿਮਾਗ ਖਰਾਬ ਹੋ ਜਾਂਦੇ ਆ।
ਹੂੰ ਹੂੰ
ਇਹ ਸੋਚਦੇ ਅਸੀਂ ਦੇਸ਼ ਦੇ ਮਾਲਕ ਅਸੀਂ, ਬਾਕੀ ਕੋਈ ਨਹੀਂ ਇੱਥੇ ਹੈਗਾ। ਹੁਣ ਉਮਾ ਸ਼ੰਕਰ ਨੂੰ ਇਹਨੇ ਕਹਿ ਦਿੱਤਾ ਤੇ ਉਮਾ ਸ਼ੰਕਰ ਨੇ ਲਿਖ ਕੇ ਭੇਜਤਾ ਇਹੋ ਜਿਹੀ ਇੱਥੇ ਕੋਈ ਘਟਨਾ ਵਾਪਰੀ ਨਹੀਂ। ਲੇਕਿਨ ਚੋਣ ਕਮਿਸ਼ਨ ਦੀ ਆਪਣੇ ਲੈਵਲ ਤੇ ਜਾਂਚ ਕਰਾਈ, ਉਹਦੇ ਬਿਹਾਫ ਤੇ ਡੀਐਸਪੀ ਦਾ ਤਬਾਦਲਾ ਕਰ ਦਿੱਤਾ ਗਿਆ
ਹਾਂਜੀ, ਅੱਜ ਹੀ ਕੀਤਾ ਜੀ।
ਜੀ। ਹੁਣ ਉਹਨੇ ਬਕਾਇਦਾ ਸੁੱਖੀ ਰੰਧਾਵਾ ਨੇ ਕਹਿ ਦਿੱਤਾ ਵੀ ਮੈਂ ਇਹ ਮਾਮਲਾ ਜਿਹੜਾ ਵਾ ਹਾਈ ਕੋਰਟ ਲੈ ਕੇ ਜਾਊਂਗਾ ਤੇ ਉਮਾ ਸ਼ੰਕਰ ਗੁਪਤਾ ਨੂੰ ਹਾਈ ਕੋਰਟ 'ਚ ਘਸੀਟੂੰਗਾ, ਇਹਨੂੰ ਮੈਂ ਦੱਸੂਗਾ ਵੀ ਤੇਰੀ ਡਿਊਟੀ ਕੀ ਸੀ ਤੇ ਡਿਊਟੀ ਤੂੰ ਕੀ ਕੀਤੀ ਹੈ। ਚੋਣਾਂ ਦੇ ਵਿੱਚ ਕੁਤਾਹੀ ਜੇ ਕੋਈ ਕਰਦਾ, ਭਾਵੇਂ ਜਿਹੜਾ ਮਰਜ਼ੀ ਅਫਸਰ, ਉਹਦੀ ਡਿਸਮਿਸਲ ਹੋ ਸਕਦੀ। ਚੋਣ ਕਮਿਸ਼ਨ ਆਪਣੀ ਆਈ ਤੇ ਡਿਸਮਿਸ ਬੰਦਾ ਹੋ ਜਾਂਦਾ ਉਹ। ਹੁਣ ਜੇ ਉਮਾ ਸ਼ੰਕਰ ਜੇ ਉਹਨੇ ਕੀ ਕੀਤਾ ਸਾਨੂੰ ਨਹੀਂ ਪਤਾ, ਸੁੱਖੀ ਰੰਧਾਵਾ ਜੋ ਕਹਿ ਰਿਹਾ ਤੁਹਾਨੂੰ ਉਹ ਗੱਲ ਕਰ ਰਹੇ ਆ। ਸਾਡੇ ਕੋਲ ਕਿਉਂ ਅਫਸਰਾਂ ਨੇ ਫੋਨ ਕਰਕੇ ਵੇਖੋ, ਫੋਨ ਨਹੀਂ ਚੁੱਕਦੇ ਕਿਸੇ ਦਾ, ਤੇ ਅਸੀਂ ਕਰੀਏ ਵੀ ਕਿਉਂ?
ਹੂੰ
ਆਪੇ ਜਵਾਬ ਦਿੰਦੇ ਫਿਰਨਗੇ ਜਿੱਥੇ ਦੇਣਾ ਇਹਨਾਂ ਨੇ। ਦੂਸਰੀ ਚੀਜ਼, ਪਹਿਲਾਂ ਸੁੱਖੀ ਰੰਧਾਵੇ ਨੇ ਕਿਹਾ ਮੈਂ ਸਪੀਕਰ ਨੂੰ ਐਪਲੀਕੇਸ਼ਨ ਦੇ ਕੇ ਦੱਸੂਗਾ ਵੀ ਜਿਹੜਾ ਇੱਕ ਰੁਤਬਾ ਵਾ ਸੰਸਦ ਮੈਂਬਰ ਦਾ ਉਹ ਕੀ ਹੈ, ਇਹ ਡੀਸੀ ਨੂੰ ਬੁਲਾ ਕੇ ਪੁੱਛੋ। ਅੰਮ੍ਰਿਤਸਰ ਦੇ ਵਿੱਚ ਇੱਕ ਭਾਜਪਾ ਦਾ ਬਕਾਇਦਾ ਤੋਂ ਰਾਜ ਸਭਾ ਮੈਂਬਰ ਸੀਗਾ ਸ਼ਵੈਤ ਮਲਕ, ਮੇਅਰ ਵੀ ਰਿਹਾ, ਉਹ ਚੱਲ ਜਾਂਦਾ ਬਕਾਇਦਾ ਤੌਰ ਡੀਸੀ ਨੂੰ ਮਿਲਣ ਵਾਸਤੇ, ਤੇ ਡੀਸੀ ਇੱਥੇ ਰੂਜ਼ਮ ਹੁੰਦਾ, ਰੂਜ਼ਮ ਮੇਰੇ ਖਿਆਲ ਸ਼ਾਇਦ ਰੂਜ਼ਮ ਸੀ, ਮੈਨੂੰ ਬਹੁਤਾ ਯਾਦ ਨਹੀਂ ਗਾ।
ਹੂੰ ਮੇਅਰ ਵੀ ਰਹੇ। ਹਾਂਜੀ
ਉਹ ਜਵਾਬ ਕੀ ਕਰਦਾ ਵੀ ਉਹ ਬਕਾਇਦਾ ਤੌਰ ਤੇ ਉਹਦੀ ਗੱਲ ਹੀ ਨਹੀਂ ਸੁਣਦਾ, ਬੁਲਾਉਂਦਾ ਹੀ ਨਹੀਂ ਉਹਨੂੰ, ਉਹ ਅੰਦਰ ਚਲ ਜਾਂਦਾ। ਉਹ ਜਾ ਕੇ ਕਹਿੰਦਾ, ਡੀਸੀ ਸਾਹਿਬ ਤੁਹਾਨੂੰ ਹੁਣ ਮੈਂ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣੀਆਂ ਨੇ, ਜੋ ਮਰਜ਼ੀ ਕਰ ਲਓ ਤੁਸੀਂ। ਜੇ ਉਹ ਅੰਦਰ ਚਲੇ ਗਿਆ, ਉਹਨੂੰ ਕੁਰਸੀ ਤੇ ਕੁਰਸੀ ਵੀ ਦਿੱਤੀ ਉਹਨੂੰ, ਤੇ ਫਿਰ ਉਹਨੇ ਆਪਣੇ ਸਪੀਕਰ ਨੂੰ ਕਹਿ ਕੇ ਜਿਹੜੀਆਂ ਫਿਰ ਉੱਥੇ ਉਹਦੀਆਂ ਬੈਠਕਾਂ ਘਟਾਈਆਂ ਜਾ ਕੇ ਉੱਥੇ, ਤੇ ਪਤਾ ਲੱਗ ਗਿਆ ਵੀ ਸੰਸਦ ਮੈਂਬਰ ਦੀ ਪਾਵਰ ਕੀ ਆ। ਉਮਾ ਸ਼ੰਕਰ ਗੁਪਤਾ ਨੂੰ ਸ਼ਾਇਦ ਅਜੇ ਸੰਸਦ ਮੈਂਬਰ ਦੀ ਪਾਵਰ ਦਾ ਨਾ ਪਤਾ ਹੋਵੇ, ਜਿੱਦਣ ਪਤਾ ਲੱਗ ਜੂ ਉਹ ਵੀ ਸਤਿਕਾਰ ਕਰਨਾ ਸਿੱਖ ਜੂਗਾ ਜੀ।
ਜੀ। ਭੱਟੀ ਸਾਹਿਬ, ਇਹ ਤੇ ਚਲੋ ਵਿਚਾਰ ਹੋਏਗਾ ਜਦੋਂ ਕਿਤੇ ਅਦਾਲਤ 'ਚ ਜਾਣਗੇ ਵੀ ਕੌਣ ਗਲਤ ਸੀ ਕੌਣ ਸਹੀ ਸੀ। ਜੇ ਅਫਸਰ ਸਹੀ ਸੀ ਤੇ ਉਹਨਾਂ ਦੀ ਸੁਣੀ ਜਾਏਗੀ, ਜੇ ਰੰਧਾਵਾ ਸਾਹਿਬ ਸਹੀ ਸੀਗੇ ਤਾਂ ਉਹਨਾਂ ਦਾ ਪੱਖ ਪੂਰਿਆ ਜਾਏਗਾ, ਕਿਉਂਕਿ ਅਦਾਲਤਾਂ ਨੇ ਤਾਂ ਜਿਹੜਾ ਵਾ ਉਹ ਸਬੂਤਾਂ ਦੇ ਆਧਾਰ ਦੇ ਉੱਤੇ ਉਹਨਾਂ ਨੇ ਆਪਣਾ ਫੈਸਲਾ ਜਿਹੜਾ ਵਾ ਉਹ ਦੇਣਾ ਹੁੰਦਾ। ਪਰ ਅਦਾਲਤਾਂ ਨੇ ਝਟਕਾ ਦਿੱਤਾ ਸੌਦਾ ਸਾਧ ਗੁਰਮੀਤ ਰਾਮ ਰਹੀਮ, ਬਲਾਤਕਾਰ ਦੇ ਦੋਸ਼, ਕਤਲ ਦੇ ਦੋਸ਼, ਹੋਰ ਕਈ ਉਹਨਾਂ ਦੇ ਉੱਤੇ ਦੋਸ਼ ਹੈ, ਸਜ਼ਾ ਉਹ ਕੱਟ ਰਹੇ ਆ। ਅਦਾਲਤਾਂ ਨੇ ਬਹੁਤ ਵੱਡਾ ਝਟਕਾ ਦਿੱਤਾ, ਕਹਿੰਦੇ ਵੀ ਹੁਣ ਸਾਡੇ ਵੱਲ ਨਾ ਆਇਓ ਹਾਈ ਕੋਰਟ, ਕਹਿੰਦੇ ਕਹਿੰਦੇ ਹੁਣ ਤੁਸੀਂ ਸੁਪਰੀਮ ਕੋਰਟ ਡਬਲ ਬੈਂਚ 'ਚ ਹੀ ਜਾਇਓ।
ਵੇਖੋ, ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ ਜੀ ਬਕਾਇਦਾ ਤੌਰ ਤੇ ਸੌਦਾ ਸਾਹਿਬ ਦੀ, ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ, ਪੰਦਰਾਂ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਹਰਿਆਣੇ ਦਾ ਗ੍ਰਹਿ ਮੰਤਰੀ ਬਕਾਇਦਾ ਤੌਰ ਤੇ ਅਮਿਤ ਦੇ ਵਿੱਚ ਇਕਵੰਜਾ ਲੱਖ ਰੁਪਏ ਦਾ ਚੈੱਕ ਲੈ ਕੇ ਜਾਂਦਾ, ਬਾਬਾ ਜੀ ਆਹ ਲੋ ਤੁਹਾਡੇ ਚਰਨਾਂ 'ਚ ਰੱਖ ਕੇ ਮੱਥਾ ਟੇਕਦੇ ਆ, ਤੁਹਾਡੇ ਤੁਹਾਨੂੰ ਜਨਮ ਦਿਨ ਦੀ ਵਧਾਈ ਹੋਵੇ, ਅਖੌਤੀ ਸੋ ਕਾਲੀ ਜਨਮ ਦਿਨ। ਤੇ ਬਕਾਇਦਾ ਤੌਰ ਤੇ ਪੰਜੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਉਹਨੂੰ ਅਗਲੇ ਚੁੱਕਦੇ ਨੇ ਸਜ਼ਾ ਦੇ ਕੇ ਤੇ ਹੈਲੀਕਾਪਟਰ 'ਚ ਬਿਠਾ ਕੇ ਸੁਨਾਰੀਆ ਜੇਲ੍ਹ ਭੇਜ ਦਿੰਦੇ ਆ। ਮੁੜ ਕੇ ਮੰਤਰੀ ਸਾਹਿਬ ਆਪਣਾ ਚੈੱਕ ਵਾਪਸ ਮੰਗਾ ਲੈਂਦੇ ਉੱਥੋਂ। ਉਸ ਤੋਂ ਬਾਅਦ ਉਹਨਾਂ ਨੂੰ ਤਿੰਨ ਦੋ ਤਿੰਨ ਸਜ਼ਾਵਾਂ ਹੋਰ ਹੋ ਜਾਂਦੀਆਂ ਵਾ, ਅਜੇ ਇੱਕ ਦੋ ਕੇਸ ਹੋਰ ਚੱਲਦੇ ਨੇ, ਸੁਨਾਰੀਆ ਜੇਲ੍ਹ ਚ ਨੇ। ਭਾਜਪਾ ਜਿਹੜੀ ਆ
ਹਜੇ ਤੇ ਉਹ ਪੱਤਰਕਾਰ ਛਤਰਪਤੀ ਵਾਲਾ ਕੇਸ ਵੀ ਚੱਲਦਾ।
ਉਹ 'ਚ ਸਜ਼ਾ ਹੋ ਗਈ, ਮੈਨੂੰ ਉਹ ਸਜ਼ਾ ਹੋ ਗਈ, ਵੀਹ ਸਾਲ ਹੋ ਗਈ
ਨਹੀਂ, ਉਹ ਉਹਦੇ 'ਚ ਨਹੀਂ ਹੋਈ।
ਮੇਰੇ ਕੋਲ ਹੋ ਗਈ, ਉਹਦੇ ਮੁੰਡੇ ਨੇ ਕਹਿੰਦਾ ਹਾਈ ਕੋਰਟ ਜਾਵਾਂਗੇ ਅਸੀਂ ਇਹਦੇ ਖਿਲਾਫ।
ਹਾਂ,
ਉਹ ਉਹ ਜਿਹੜੀ ਚੀਜ਼ ਹੈ,
ਉਹਦੇ 'ਚ ਉਹਦੇ 'ਚ ਬਰੀ ਹੋਏ, ਉਹਦੇ 'ਚ ਮੇਰੇ ਖਿਆਲ ਮਾਫ ਹੋਏ ਸ਼ਾਇਦ ਸਬੂਤਾਂ ਦੀ ਘਾਟ ਕਰਕੇ।
ਹਾਂ, ਉਹਦੇ ਹਾਈ ਕੋਰਟ ਨੇ ਮਾਫ ਕੀਤਾ, ਹਾਈ ਕੋਰਟ ਨੇ ਮਾਫ ਕੀਤਾ, ਸੁਪਰੀਮ ਕੋਰਟ ਜਾਵਾਂਗੇ ਉਹਨੇ ਕਿਹਾ।
ਹਾਂ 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 ਸੁਪਰੀਮ ਕੋਰਟ ਜਾਵਾਂਗੇ ਸਬੂਤਾਂ ਦੀ ਘਾਟ ਕਰਕੇ।
ਸੈਸ਼ਨ ਨੇ ਸਜ਼ਾ ਦਿੱਤੀ ਸੀ, ਹਾਈ ਕੋਰਟ ਨੇ ਬਰੀ ਕਰਤਾ, ਇਹ ਕਿ ਸੈਸ਼ਨ ਜਾਵਾਂਗੇ, ਸੁਪਰੀਮ ਕੋਰਟ ਜਾਵਾਂਗੇ ਅਸੀਂ, ਉਹਨਾਂ ਕਿਹਾ। ਹੁਣ ਇਹਦੇ ਵਿੱਚ ਵੇਖੋ, ਸੌਦਾ ਸਾਹਿਬ ਚਲੇ ਗਿਆ ਉੱਥੇ, ਤਿੰਨ ਕਾਂਡ ਹੁੰਦੇ ਆ ਬਰਗਾੜੀ ਦੇ ਵਿੱਚ। ਮੈਨੂੰ ਸਮਝ ਨਹੀਂ ਆਉਂਦੀ, ਸਾਡੀ ਅਕਾਲੀ ਸਰਕਾਰ ਹੋਵੇ ਤੇ ਸਾਢੇ ਚਾਰ ਮਹੀਨੇ ਉਡੀਕਦੇ ਰਹੇ ਬਕਾਇਦਾ ਤੌਰ ਤੇ ਚਾਰ ਸਾਢੇ ਚਾਰ ਮਹੀਨੇ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ ਆ, ਚੋਰੀ ਹੋ ਗਿਆ, ਕੋਈ ਕਾਰਵਾਈ ਨਹੀਂ ਕੀਤੀ ਕਿਸੇ। ਪੋਸਟਰ ਲੱਗ ਜਾਂਦੇ ਆ ਸਾਢੇ ਚਾਰ ਮਹੀਨੇ, ਅਕਾਲੀ ਸਰਕਾਰ ਹੋਵੇ ਡੁੱਬ ਕੇ ਮਰ ਜਾਣ ਤੇ ਅਕਾਲੀਆਂ ਨੂੰ ਮੈਂ ਕਹਿੰਦਾ ਵੀ ਜਿਹੜੇ ਗੁਰੂ ਨੂੰ ਤੁਸੀਂ ਪੂਜਦੇ ਹੋ, ਜਿਹਦੀ ਰਹਿਨੁਮਾਈ ਦੀ ਗੱਲ ਕਰਦੇ ਹੋ, ਜਿਹਦੀ ਤੁਸੀਂ ਓਟ ਆਸਰਾ ਲੈ ਕੇ ਚੱਲਦੇ ਹੋ, ਜੇ ਉਹਦੇ ਤੇ ਆਂਚ ਆਉਂਦੀ ਹੈ ਤੇ ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਉਹਦੇ ਤਿੰਨ ਕੇਸ ਦਰਜ ਹੋਏ ਸੀ ਜੀ, ਜਿਹਦੇ ਵਿੱਚ ਜਿਹੜੀ ਜਾਂਚ ਕੀਤੀ ਸੀ ਖੱਟੜਾ ਸਾਹਿਬ ਨੇ, ਉਹਦੇ ਵਿੱਚ ਸੌਦਾ ਸਾਧ ਦਾ ਨਾਂ ਆਇਆ ਸੀ ਵੀ ਇਹਦੀ ਸ਼ਮੂਲੀਅਤ ਆ। ਹਨੀਪ੍ਰੀਤ ਤੇ ਸੌਦਾ ਸਾਧ ਨੇ ਇਹ ਗੱਲ ਕਹੀ ਸੀ ਵੀ ਜੇ ਤੁਹਾਡੇ ਬਾਬੇ ਦੀ ਇਹ ਫਿਲਮ ਨਹੀਂ ਚੱਲਣ ਦਿੰਦੇ, ਤੁਸੀਂ ਇਹਨਾਂ ਦੇ ਬਾਬੇ ਦਾ ਸੱਤਿਆਨਾਸ਼ ਕਰ ਦਿਓ। ਤਾਂ ਦੇ ਇਹਨਾਂ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਬਕਾਇਦਾ ਤੌਰ ਤੇ ਪਿੰਡ ਜਵਾਹਰ ਸਿੰਘ ਵਾਲਾ, ਬੁਰਜ ਜਵਾਹਰ ਸਿੰਘ ਵਾਲਾ ਤੋਂ ਉਹ ਸਰੂਪ ਚੋਰੀ ਕੀਤਾ ਸੀ। ਮੁੜ ਕੇ ਇਹ ਪੋਸਟਰ ਲਾਉਂਦੇ ਨੇ, ਇਹ ਕਹਿੰਦੇ ਵੀ ਤੁਹਾਡਾ ਗੁਰੂ ਸਿੱਖੋ ਸਾਡੇ ਕੋਲੇ ਲੱਭ ਲੱਭਣਾ।
ਹੂੰ
ਕੋਈ ਐਕਸ਼ਨ ਸਰਕਾਰਾਂ ਸੁੱਤੀਆਂ ਰਹਿੰਦੀਆਂ ਨੇ। ਅੱਜ ਜਿਹੜੇ ਵੱਡੇ ਵੱਡੇ ਬੜਕਾਂ ਮਾਰਦੇ ਫਿਰਦੇ, ਪਹਿਲਾਂ ਜਵਾਬ ਤੇ ਦੇਣ ਕੀ ਇਹ ਜੁਰਮ ਸੁਖਬੀਰ ਸਿੰਘ ਬਾਦਲ ਦਾ ਮਾਫੀਯੋਗ ਹੈ? ਇਹ ਉਦੋਂ ਗ੍ਰਹਿ ਮੰਤਰੀ ਸੀਗਾ, ਡਿਪਟੀ ਮੁੱਖ ਮੰਤਰੀ ਤੇ ਸੁਪਰ ਮੁੱਖ ਮੰਤਰੀ ਸੀਗਾ। ਦੂਸਰੀ ਚੀਜ਼, ਜਦੋਂ ਉਹਦੇ ਫਿਰ ਅੰਗ ਗਲੀਆਂ ਚ ਖਿਲਾਰੇ ਤੇ ਫਿਰ ਸਾਡੇ ਬੁੱਧੀਜੀਵੀ ਜਿੰਨੇ ਸਾਡੇ ਧਾਰਮਿਕ ਲੋਕ ਸੀ ਸਾਰੇ ਆ ਕੇ ਬੈਠ ਕੇ ਧਰਨਾ ਦੇ ਦਿੱਤਾ। ਧਰਨਾ ਕਿਤੇ ਸੜਕ ਤੇ ਦਿੱਤਾ, ਇਹ ਖਾਲੀ ਥਾਂ ਬੈਠੇ ਨੇ ਤੇ ਜਿਹੜੀ ਆ ਕੇ ਕਰਤੂਤ ਉਸ ਟਾਈਮ ਦੇ ਪੁਲਿਸ ਦੇ ਕੋਲ ਹੀ ਸੀ, ਗੰਦੇ ਪਾਣੀ ਨੇ ਵਿਛਾਣਾ। ਸਾਡੇ ਉਹਦੇ ਧਾਰਮਿਕ ਆਗੂ ਸੀਗੇ, ਸਵੇਰੇ ਪੰਜ ਵਜੇ ਛੇ ਵਜੇ ਉਹ ਪਾਠ ਕਰਦੇ ਸੀਗੇ, ਨਿਤਨੇਮ ਕਰ ਰਹੇ ਸੀ, ਮਾਰੀ ਗਏ, ਧੂਹ ਧੂਹ ਕੇ ਗੱਡੀਆਂ ਸੁੱਟੇ ਗਏ। ਮੈਂ ਉਹਨਾਂ ਸਿੱਖ ਅਫਸਰਾਂ ਨੂੰ ਵੀ ਜਿਹੜਾ ਉਹਨਾਂ ਦੀ ਲਾਹਨਤ ਪਾਉਂਦਾ ਉਹਨਾਂ ਨੂੰ ਵੀ ਤੁਹਾਨੂੰ ਲਾਹਨਤਾਂ ਵੀ ਘੱਟੋ ਘੱਟ ਵੇਖ ਲਓ ਇਹ ਧਾਰਮਿਕ ਆਗੂ ਪਾਠ ਕਰਨ ਡਏ, ਕੋਈ ਗੋਲੀ ਨਹੀਂ ਚਲਾਉਣ ਡੇ ਅਗਲੇ ਪਾਸੇ। ਤਿੰਨ ਪਰਚੇ ਦਰਜ ਹੋਏ ਸੀਗੇ, ਉਹਦੇ ਵਿੱਚ ਜਦੋਂ ਤਫਤੀਸ਼ ਹੋਈ ਰਾਮ ਰਹੀਮ ਤੇ ਹਨੀਪ੍ਰੀਤ ਦਾ ਨਾਮ ਵੀ ਆਇਆ ਸੀਗਾ। ਸੁਖਵਿੰਦਰ ਸਿੰਘ ਬਿੱਟੂ ਜਦੋਂ ਉਹ ਫੜਿਆ ਜਾਂਦਾ, ਉਹਦੀ ਇੰਟਰੋਗੇਸ਼ਨ ਚ ਆਇਆ ਸੀ ਵੀ ਸਾਨੂੰ ਬੁਲਾ ਕੇ ਕਿਹਾ ਗਿਆ ਸੀ ਤੁਸੀਂ ਆਹ ਕੰਮ ਕਰਨਾ। ਪ੍ਰਦੀਪ ਕਲੇਰ ਨੇ ਸਭ ਕੁਝ ਭਾਂਡੇ ਫੋੜ ਤੇ। ਉਹ ਤਿੰਨ ਕੇਸਾਂ 'ਚ ਨਾ ਹੁੰਦਾ ਤੇ ਤਿੰਨ ਕੇਸਾਂ 'ਚ ਪੁੱਛ ਪੜਤਾਲ ਕਰਨ ਵਾਸਤੇ ਜਿਹੜੇ ਅੱਜ ਕੱਲ੍ਹ ਏਡੀਜੀਪੀ ਨੇ ਪਰਮਾਰ ਸਾਹਿਬ, ਸੁਰਿੰਦਰਪਾਲ ਸਿੰਘ ਪਰਮਾਰ,
ਬਿੱਟੂ, ਪੱਟੀ ਸਾਹਿਬ ਮੈਨੂੰ ਬਿੱਟੂ ਦੇ ਨਾਮ ਦਾ ਭੁਲੇਖਾ, ਸੁਖਵਿੰਦਰ ਬਿੱਟੂ ਸੀ ਜਾਂ ਕੁਝ ਹੋਰ ਸੀ ਮੇਰੇ ਵਿੱਚ? ਚਲੋ ਖੈਰ।
ਨਹੀਂ ਸੁਖਵਿੰਦਰ ਸੁਖਵਿੰਦਰ ਬਿੱਟੂ ਸੀ, ਇਹ ਹਿਮਾਚਲ ਤੋਂ ਫੜਿਆ ਸੀਗਾ।
ਅੱਛਾ।
ਚਲੋ ਇਹ ਜਾਂਦੇ ਨੇ, ਇਹਨਾਂ ਨੂੰ ਉੱਥੋਂ ਜਿਹੜੀ ਹਾਈ ਕੋਰਟ ਜਿਹੜੀ ਆ ਪੁੱਛ ਪੜਤਾਲ ਦੀ ਇਜਾਜ਼ਤ ਦੇ ਦਿੰਦੀ ਹੈ, ਪਰ ਇਹ ਕਹਿੰਦੀ ਤੁਹਾਨੂੰ ਅਸੀਂ ਇੰਟਰੋਗੇਸ਼ਨ ਦਾ ਨਹੀਂ ਖੜਨ ਦੇਣਾ ਅਸੀਂ।
ਹੂੰ
ਇਹ ਹਾਈ ਕੋਰਟ ਚਲੇ ਜਾਂਦੇ ਆ। ਹਾਈ ਕੋਰਟ ਜਾ ਕੇ ਸੌਦਾ ਸਾਹਿਬ ਇਹ ਕਹਿੰਦਾ ਵੀ ਇਹਦੇ ਤੇ ਬਕਾਇਦਾ ਤੌਰ ਤੇ ਰੋਕ ਲਾਈ ਜਾਵੇ, ਇਹ ਕੇਸ ਮੈਨੂੰ ਝੂਠਾ ਫਸਾਇਆ ਜਾ ਰਿਹਾ ਇੱਥੇ।
ਹੂੰ
ਹਾਈ ਕੋਰਟ ਦਾ ਸਿੰਗਲ ਬੈਂਚ ਕੀ ਕਰਦਾ ਵਾ? ਸਿੰਗਲ ਬੈਂਚ ਬਕਾਇਦਾ ਤੌਰ ਤੇ ਉਹਦੇ ਤੇ ਰੋਕ ਲਾ ਕੇ ਵੀ ਇੱਥੇ ਹਾਲ ਦੀ ਘੜੀ ਰੋਕ ਲਈ ਜਾਂਦੀ ਆ ਤੇ ਉਹਨੂੰ ਗਾਂਹ ਡਬਲ ਬੈਂਚ ਨੂੰ ਫਾਰਵਰਡ ਕਰ ਦਿੰਦਾ, ਜਿਹਦੀ ਅੱਜ ਤਰੀਕ ਸੀ ਬਕਾਇਦਾ ਤੌਰ ਤੇ, ਅੱਜ ਤਰੀਕ ਸੀ ਉਹਦੀ। ਤੇ ਜਿਹੜੀ ਸਾਡੀ ਸਰਕਾਰ, ਪੰਜਾਬ ਸਰਕਾਰ, ਮੈਂ ਸੋਚਦਾ ਵੀ ਵਧੀਆ ਕੀਤਾ ਪੰਜਾਬ ਸਰਕਾਰ ਨੇ, ਤੁਹਾਡੇ ਨਾਲੋਂ ਤੇ ਚੰਗੇ ਘੋਨੇ ਮੋਨੇ ਯਾਰ। Bhagwant mann ਨੇ ਆ ਨਹੀਂ ਵੇਖਿਆ ਤਾਂ ਨਹੀਂ ਵੇਖਿਆ, ਸਿੱਧੀ ਜਾ ਕੇ ਸੁਪਰੀਮ ਕੋਰਟ 'ਚ ਅਪੀਲ ਪਾਤੀ ਵੀ ਸਾਨੂੰ ਇਹਦੀ ਕੇਸ ਚਲਾਉਣ ਦੀ ਇਜਾਜ਼ਤ ਹੋਣੀ ਚਾਹੀਦੀ। ਸੁਪਰੀਮ ਕੋਰਟ ਨੇ ਰੋਕ ਹਟਾਤੀ ਵੀ ਠੀਕ ਹੈ ਜੀ, ਤੁਸੀਂ ਜਾਂਚ ਕਰੋ। ਹੁਣ ਸਾਡੀ ਸਰਕਾਰ ਤੇ ਡਿਪੈਂਡ ਕਰਦਾ ਵਾ, ਸਾਡੀ ਪੁਲਿਸ ਤੇ ਡਿਪੈਂਡ ਕਰਦਾ ਵੀ ਜੇ ਪ੍ਰੋਡਕਸ਼ਨ ਵਾਰੰਟ ਤੇ ਲੈਣਾ ਵਾ ਤਾਂ ਲੈ ਸਕਦੇ ਉਹਨਾਂ ਨੂੰ, ਪਤਾ ਨਹੀਂ ਲੈਂਦੇ ਕਿ ਲੈਂਦੇ।
ਬਿਲਕੁਲ
ਲੇਕਿਨ ਇਹ ਪੰਜਾਬ ਸਰਕਾਰ ਦੀ ਮੈਂ ਸੋਚਦਾ ਦਿਆਨਤਦਾਰੀ ਹੈ, ਇਹ ਪੰਜਾਬ ਸਰਕਾਰ ਦੀ ਪ੍ਰਾਪਤੀ ਆ ਵੀ ਚਲੋ ਘੱਟੋ ਘੱਟ ਕੋਈ ਕੰਮ ਤੇ ਕੀਤਾ ਤੁਸੀਂ ਉਹਨੂੰ ਇਨਸਾਫ ਦਿਵਾਉਣ ਵਾਸਤੇ।
ਸਹੀ ਗੱਲ
ਠੀਕ, ਚਲੋ ਹੁਣ ਹੋਇਆ ਕਿ ਜੋ ਡਬਲ ਬੈਂਚ ਕੋਲ ਚਲੇ ਗਿਆ ਕੇਸ, ਡਬਲ ਬੈਂਚ ਦੀ ਤਰੀਕ ਸੀਗੀ ਤੇ ਡਬਲ ਬੈਂਚ ਨੇ ਅੱਜ ਝਟਕਾ ਦਿੱਤਾ ਕਿ ਸੋਧਾ ਸਾਹਿਬ ਨੂੰ ਜਿਹੜੀ ਉਮੀਦ ਸੀ ਵੀ ਮੈਨੂੰ ਸ਼ਾਇਦ ਡਬਲ ਬੈਂਚ ਕੋਈ ਰਾਹ ਦੇ ਦੂਗਾ। ਡਬਲ ਬੈਂਚ ਨੇ ਕਹਿਤਾ ਜੀ ਇਹਦੇ ਤੇ ਸੁਪਰੀਮ ਕੋਰਟ ਵਿੱਚੋਂ ਰੋਕ ਹਟ ਚੁੱਕੀ ਹੈ, ਇਸ ਕਰਕੇ ਡਬਲ ਬੈਂਚ ਕੁਛ ਨਹੀਂ ਕਰ ਸਕਦਾ, ਹਾਈ ਕੋਰਟ ਕੁਛ ਨਹੀਂ ਕਹਿੰਦੀ, ਤੁਸੀਂ ਜਾਣਾ ਤੇ ਸੁਪਰੀਮ ਕੋਰਟ ਜਾਓ। ਉਹਨਾਂ ਦੀ ਪਟੀਸ਼ਨ ਅੱਜ ਖਾਰਜ ਕਰ ਦਿੱਤੀ ਹੈ ਜੀ।
ਜੀ। ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਔਰ ਉਹਨਾਂ
ਸਾਡੇ ਕੋਲ ਇੱਕ ਖਬਰ ਰਹਿ ਗਈ ਬੜੀ ਮੇਨ, ਉਹ ਅਸੀਂ ਫੇਰ ਕਰਾਂਗੇ। ਉਹ ਖਬਰ ਹੈਗੀ ਸੀ ਟਾਈਟਲਰ ਦੀ, ਉਹਨੂੰ ਵੀ ਝਟਕਾ ਮਿਲਿਆ ਅੱਜ ਹਾਈ ਕੋਰਟ ਤੋਂ ਬਕਾਇਦਾ।
ਹਾਂਜੀ, ਉਹ ਸਮੇਂ ਦੀ ਘਾਟ ਹੈ, ਮੈਨੂੰ ਮੇਰੇ ਧਿਆਨ 'ਚ ਹੈਗੀ ਖਬਰ, ਆਪਾਂ ਕੱਲ ਕਰ ਲਾਂਗੇ ਉਹਨੂੰ ਮੁਕੰਮਲ।
ਜੀ ਜੀ ਜੀ,
ਹਾਂ, ਕੱਲ ਦੇ ਸ਼ੋਅ 'ਚ ਜ਼ਰੂਰ ਲਵਾਂਗੇ ਉਹਨੂੰ। ਤੇ ਨਾਲ ਦੀ ਨਾਲ ਹੀ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਹੈ ਜਿਹੜੇ ਕਮੈਂਟ ਕਰਦੇ ਆ, ਸ਼ੇਅਰ ਕਰਦੇ ਆ, ਲਾਈਕ ਕਰਦੇ ਆ। ਸੋ ਇਸੇ ਤਰ੍ਹਾਂ ਜਿਹੜੀਆਂ ਖਬਰਾਂ ਸਾਡੇ ਨਾਲ, ਪੰਜਾਬ ਦੇ ਨਾਲ ਜੁੜੀਆਂ, ਉਹ ਤੁਹਾਡੇ ਤੱਕ ਲਿਆਂਦੇ ਰਵਾਂਗੇ ਤੇ ਪੱਟੀ ਸਾਹਿਬ ਉਹਦੇ ਉੱਤੇ ਆਪਣਾ ਜਿਹੜਾ ਵਿਸ਼ਲੇਸ਼ਣ ਹੈ ਕਰਦੇ ਰਹਿਣਗੇ। ਤੁਸੀਂ ਆਪਣਾ ਸਮਾਂ ਦਿੰਦੇ ਹੋ, ਤੁਸੀਂ ਵੀ ਪ੍ਰੋਗਰਾਮ ਦੇਖਦੇ ਹੋ, ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।